ਕਿਉਂ ਪਤਾ ਹੈ ਫਿਰ ਇਹ ਪੱਟ ਥੋੜਾ ਡੂੰਘਾ ਚਲਾ ਜਾਂਦਾ ਜੀ।
ਅੱਛਾ ਜੀ।
ਹਾਂ।
ਲੈ ਮਿੱਤਰੋ, ਇਹ ਪੱਟਣਾ ਵੀ ਔਖਾ ਨਾ ਇਹਦਾ ਜੀ। ਲੈ ਫਿਰ।
ਇਹ ਸੌਖਾ ਪੱਟਣਾ।
ਇਹਦੇ ਨਾਲ ਲੱਗਦੀ ਆ।
ਹਾਂ, ਇਹ ਨਾਲ ਲੱਗਦੀ ਬਿਲਕੁਲ। ਇਹ ਦੇਖੋ ਜੀ, ਇਹ kashmiri lahsun ਹੈ।
ਇਹ kashmiri lahsun.
ਇਹ kashmiri lahsun ਹੈ। ਇਹ ਪੱਕ ਚੁੱਕਿਆ।
ਇਹ ਰੈਡੀ ਹੈ।
ਹਾਂ, ਇਹ ਹਲੇ ਕੱਚਾ ਹੈ ਜੀ। ਇਹਨੂੰ ਹਲੇ 2 ਮਹੀਨੇ ਪਏ ਨੇ। 2 ਮਹੀਨਿਆਂ ਦੇ ਵਿੱਚ ਇਹਨੇ ਡਬਲ ਹੋ ਜਾਣਾ ਜੀ।
ਠੀਕ ਹੈ ਜੀ।
ਇੱਕ ਜਿਹੜਾ ਗੰਢਾ ਹੈ ਜੀ, ਉਹ 150 ਗ੍ਰਾਮ ਦਾ, 200 ਗ੍ਰਾਮ ਦਾ ਬਣ ਜਾਂਦਾ ਜੀ ਇਹਦਾ।
ਗੰਢਾ ਜੀ।
ਹਾਂਜੀ, ਇਹ ਵੱਖਰੀ ਕਿਸਮ ਹੈ ਜੀ ਇਹਦੀ।
ਠੀਕ ਹੈ ਜੀ।
ਥੋੜੀ ਖੇਤੀ ਇਹਦੀ ਮੁਸ਼ਕਲ ਹੈ, ਪਰ ਇਨਕਮ ਵੀ ਕਾਫੀ ਅੱਛੀ ਹੈ ਜੀ ਇਹਦੇ ਵਿੱਚ।
ਠੀਕ ਹੈ।
ਇਹ ਦੋ ਤਰ੍ਹਾਂ ਦੀ ਖੇਤੀ ਦੇ ਦਿੰਦਾ ਜੀ ਲਸਣ ਨਾ। ਇਹ 5 ਰੁਪਏ ਕਿਲੋ ਵੀ ਵੇਚਿਆ ਜੀ ਇਹ।
ਹਾਂਜੀ।
ਇਹ 2000 ਰੁਪਏ ਕਿਲੋ ਵੀ ਵੇਚਿਆ ਇੱਕ ਸਾਲ।
ਇਹ ਕਿਵੇਂ ਕਾਰਨ ਕਿਵੇਂ?
ਸਾਨੂੰ ਕੋਈ ਲਾਲਚ ਨਹੀਂ ਹੈ ਅਸੀਂ ਆਪਣਾ ਬੀਜ ਵੇਚਣਾ।
ਠੀਕ ਆ।
ਸਾਨੂੰ ਇਸ ਚੀਜ਼ ਦਾ ਕੋਈ ਲਾਲਚ ਨਹੀਂ। ਸਾਨੂੰ ਸਿਰਫ ਇੱਕ ਇਹ ਲਾਲਚ ਹੈ ਵੀ ਜਿਹੜੇ ਨਵੇਂ ਮੁੰਡੇ ਨੇ ਨਾ, ਉਹ ਥੋੜੀ ਵੱਖਰੀ ਖੇਤੀ। ਇੱਕ ਦਾਣਾ ਲਾਇਆ ਦਾ ਜੀ ਇਹ।
ਇੱਕ ਦਾਣਾ ਜੀ।
ਹਾਂਜੀ।
ਇੱਕ ਦਾਣੇ ਤੋਂ ਬਈ ਦੇਖ ਸਕਦੇ ਹੋ ਤੁਸੀਂ।
ਦੇਖ ਲਓ ਜੀ ਹੁਣ ਕਿੱਡਾ ਗੁੱਝਾ ਇਹ। ਇਹ 75 ਹੋਣੇ ਜੀ, ਆਪਾਂ ਨਾਲੀਆਂ ਗਿਣੂਗੇ ਨਾ ਇਹਦੀਆਂ, 75 ਨਾਲੀਆਂ ਹੋਣਗੀਆਂ। ਜੇ ਤੁਸੀਂ ਇਹਦਾ ਆਟਾ ਇੱਕ ਵਾਰੀ ਖਾ ਲਿਆ ਨਾ ਜੀ, ਤਾਂ ਦੂਜੀ ਕਣਕ ਤੁਸੀਂ ਭੁੱਲ ਜਾਓਗੇ, ਤੁਸੀਂ ਖਾਓਗੇ ਨਹੀਂ।
ਹਾਂਜੀ, ਅੱਛਾ ਜੀ।
ਇਹ ਨਸ਼ੇ ਵਾਲਾ ਕੰਮ ਕਰਦੀ ਹੈ ਤਾਂ।
ਲੈ ਮਿੱਤਰੋ, ਕਾਲਾ ਦਾਣਾ ਹੈਗਾ।
ਕਾਲਾ ਦਾਣਾ ਜੀ, ਆਟਾ ਵੀ ਕਾਲਾ ਜੀ ਇਹਦਾ।
ਆਟਾ ਵੀ ਕਾਲਾ। ਲੈ ਵੀ।
ਇਹ ਵੀ ਗਲੂਟਨ ਫ੍ਰੀ ਹੈ ਜੀ।
ਇਹ ਠੀਕ
ਇਹ ਵੀ ਇੱਕ ਦਾਣਾ ਲਾਇਆ ਦਾ ਜੀ, ਦੇਖੋ ਗਰੋਥ ਦੇਖੋ ਜੀ ਇਹਦੀ। ਜੇ ਕਿਸੇ ਕਿਸਾਨ ਕੋਲ ਆਰਗੈਨਿਕ ਕਣਕ ਹੋਵੇ ਨਾ ਵਿਕੇ, ਕਾਲੀ ਕਣਕ ਹੋਵੇ ਨਾ ਵਿਕੇ, ਸੋਨਾ ਮੋਤੀ ਹੋਵੇ ਨਾ ਵਿਕੇ, ਅਸੀਂ ਬੈਠੇ।
ਹਾਂ ਹਾਂ। ਲੈ ਵੀ ਜਿਹੜੇ ਕਿਸਾਨ ਬਾਈ 1 ਕਿੱਲੇ ਤੋਂ ਲੈ ਕੇ 100, 200, 300 ਕਿੱਲਾ ਜਿੰਨੀ ਵੀ ਬਾਈ ਖੇਤੀ ਕਰਦੇ ਨੇ ਨਾ, ਅੱਜ ਦੀ ਬਾਈ ਵੀਡੀਓ ਉਹਨਾਂ ਕਿਸਾਨਾਂ ਦੇ ਵਾਸਤੇ ਹੈਗੀ। ਜੇ ਆਪਾਂ ਬਾਈ ਕਿਸਾਨੀ ਦੇ ਵਿੱਚ ਕਾਮਯਾਬ ਹੋਣਾ ਨਾ, ਤਾਂ ਆਪਾਂ ਨੂੰ ਵੱਖਰੀ ਕਿਸਮ ਦੀ ਖੇਤੀ ਜਿਹੜੀ ਕਰਨੀ ਪਊਗੀ। ਤੇ ਅੱਜ ਆਪਾਂ ਬਾਈ ਤੁਹਾਡੇ ਲਈ ਲੈ ਕੇ ਆਏਗੇ ਇੱਕ ਵੱਖਰੀ ਜਿਹੀ ਕਿਸਮ ਦਾ ਲਸਣ। ਪਹਿਲਾਂ ਤਾਂ ਬਾਈ ਲਸਣ ਦੇ ਉੱਪਰ ਨਾ ਨਿਗਾਹ ਮਾਰਦੇ ਬਾਈ, ਮੈਨੂੰ ਲੱਗਦਾ ਵੀ ਜਿਹੜਾ ਵੀ ਆਪਣੇ ਪੰਜਾਬ 'ਚ ਹੁੰਦਾਗਾ ਉਹ ਬਾਈ ਇਹ ਕੁਛ ਤਾਂ ਨਹੀਂ ਬਣਦਾ ਹੈਗਾ ਨਾ। ਬਾਕੀ ਤੁਸੀਂ ਬਈ ਨਿਗਾਹ ਮਾਰ ਸਕਦੇ ਹੋਗੇ ਵੀ ਜਮਾਂ ਹੀ ਵੱਖਰੀ ਜਿਹੀ ਕਿਸਮ ਆ ਗਈ। ਕਿਹੜੀ ਕਿਸਮ ਆ ਗਈ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰ ਦਿਆਂਗੇ। ਅੱਜ ਆਪਾਂ ਪਹੁੰਚੇ ਹੋਏਗੇ ਬਾਈ ਚੰਡੀਗੜ੍ਹ ਦੇ ਵਿੱਚ, ਬਾਕੀ ਗੱਲਬਾਤ ਕਰ ਦਿਆਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬ੍ਰਦਰ?
ਵਧੀਆ ਵੀਰੇ, ਵਧੀਆ।
ਠੀਕ ਹੈ ਜੀ। ਕਿੱਥੇ ਖੜੇ ਆਪਾਂ ਇਸ ਟਾਈਮ?
ਸੈਣੀ ਮਾਜਰਾ ਪਿੰਡ ਹੈ ਜੀ।
ਸੈਣੀ ਮਾਜਰਾ ਪਿੰਡ।
ਹਾਂਜੀ, ਚੰਡੀਗੜ੍ਹ ਦੇ ਬੁੱਕਲ 'ਚ ਵਸਿਆ ਵਾ ਜੀ।
ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਜੀ ਇੱਧਰ ਜੀ? ਜੇ
ਖੇਤੀ ਕਰਦੇ ਨੂੰ ਤਾਂ ਕਾਫੀ ਟਾਈਮ ਹੋ ਗਿਆ ਜੀ, 25-30 ਸਾਲ ਹੋ ਗਏ।
25-30 ਸਾਲ ਹੋ ਗਏ।
ਹਾਂ ਜੀ ਹਾਂ।
ਠੀਕ ਹੈ ਜੀ। ਇਹਦੇ ਬਾਰੇ ਦੱਸੋ ਜੀ, ਕੀ ਚੀਜ਼ ਹੈ ਜੀ ਇਹ?
ਇਹ ਲਸਣ ਹੈ ਜੀ।
ਲਸਣ।
ਹਾਂ, kashmiri lahsun ਵੀ ਕਹਿ ਦਿੰਦੇ ਜੀ ਇਹਨੂੰ, pharmi lahsun ਵੀ ਕਹਿ ਦਿੰਦੇ ਜੀ, G1 ਵੀ ਕਹਿ ਦਿੰਦੇ ਨੇ।
ਹਾਂਜੀ। ਠੀਕ ਹੈ ਜੀ। G1 ਵੀ ਕਹਿ ਦਿੰਦੇ।
ਹਾਂ ਜੀ, ਹਾਂਜੀ।
ਲੈ ਮਿੱਤਰੋ ਦੇਖ ਸਕਦੇ ਹੋ, ਇਹ ਹੈ ਜੀ kashmiri lahsun ਹੈ ਨਾ। ਆਹ ਦਿਖਾ ਦੇ ਬਈ, ਬੂਝਾ ਦਿਖਾ ਦੇ ਬਈ। ਮੈਨੂੰ ਲੱਗਦਾ ਜਿਹੜਾ ਆਪਣਾ ਆਮ ਉਹ ਹੁੰਦਾ ਚੀਚੀ ਤੋਂ ਵੀ ਜਾਣੀ ਕਿ ਪਤਲਾ ਹੁੰਦਾ।
ਹਾਂਜੀ ਹਾਂਜੀ ਹਾਂਜੀ, ਇਹ ਵੱਖਰੀ ਕਿਸਮ ਹੈ ਜੀ ਇਹਦੀ।
ਠੀਕ ਹੈ ਜੀ।
ਥੋੜੀ ਖੇਤੀ ਇਹਦੀ ਮੁਸ਼ਕਲ ਹੈ, ਪਰ ਇਨਕਮ ਵੀ ਕਾਫੀ ਅੱਛੀ ਹੈ ਜੀ ਇਹਦੇ ਵਿੱਚ।
ਹਾਂਜੀ। ਠੀਕ ਹੈ।
ਇਹ ਦੋ ਤਰ੍ਹਾਂ ਦੀ ਖੇਤੀ ਦੇ ਦਿੰਦਾ ਜੀ ਲਸਣ ਨਾ ਇਹ। ਇੱਕ ਤਾਂ ਲਸਣ ਦਾ ਲਸਣ ਹੋ ਜਾਂਦਾ ਜੀ, ਇਹਦੇ ਥੱਲੇ ਨਾ ਛੋਟਾ ਲਸਣ ਲੱਗਦਾ ਜੀ, ਇਹਨੂੰ kashmiri lahsun ਅਸਲ ਦੇ ਵਿੱਚ ਉਹਨੂੰ ਕਹਿੰਦੇ ਨੇ।
ਹਾਂਜੀ। ਠੀਕ ਹੈ ਜੀ।
ਤੁਹਾਨੂੰ ਅੱਗੇ ਚੱਲ ਕੇ ਮੈਂ ਸਾਰਾ ਸਮਝਾ ਦੂੰਗਾ ਜੀ ਕੀ ਹੈ ਕੀ ਨਹੀਂ ਸਿਸਟਮ।
ਠੀਕ ਹੈ, ਠੀਕ ਹੈ। ਇਹ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਲਸਣ ਜੀ?
ਇਹ ਅਕਤੂਬਰ ਦੇ ਵਿੱਚ ਇਹਦੀ ਲਵਾਈ ਹੁੰਦੀ ਹੈ ਜੀ।
ਠੀਕ ਹੈ ਜੀ।
ਅਕਤੂਬਰ ਦੇ ਵਿੱਚ ਲਵਾਈ ਹੋ ਕੇ ਹੁਣ ਮਈ ਦੇ ਵਿੱਚ ਪੱਟਿਆ ਜਾਏਗਾ ਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਬੀਜਦੇ ਨੂੰ, ਕਿੰਨਾ ਟਾਈਮ ਹੋ ਗਿਆ?
30 ਸਾਲ ਹੋ ਗਏ ਜੀ।
ਇਹੀ ਬੀਜਦੇ?
ਇਹੀ ਬੀਜਦਿਆਂ ਨੂੰ, ਹਾਂਜੀ।
25-30 ਸਾਲ ਹੋ ਗਏ ਬਾਈ, ਦੇਖ ਸਕਦੇ ਹੋ।
ਇਹ ਥੋੜਾ ਲਾਉਣਾ ਪੈਂਦਾ ਜੀ, ਜਿੱਦਾਂ ਨਾ ਮੰਨ ਕੇ ਚੱਲੋ ਤੁਸੀਂ ਅੱਧਾ ਕਿੱਲਾ ਲਾ ਲਓ ਵੱਧ ਤੇ ਵੱਧ।
ਅੱਛਾ ਜੀ।
ਇੰਨਾ ਕੁ ਲਾਉਣਾ ਪੈਂਦਾ ਜੀ, ਕਿਉਂਕਿ ਕਾਰਨ ਪਤਾ ਕੀ ਹੈ ਜੀ, ਤੇ ਲੇਬਰ ਬਹੁਤ ਆਉਂਦੀ ਹੈ।
ਕਾਰਨ ਕੀ ਹੈ ਜੀ? ਅੱਛਾ ਜੀ।
ਲੇਬਰ ਜਿੱਦਾਂ ਮੰਨ ਲਓ ਪੱਟੂਗੇ ਇਹਨੂੰ, ਫਿਰ ਥੱਲੇ ਤੇ ਉਹ kashmiri lahsun ਨਿਕਲੂਗਾ।
ਹਾਂਜੀ।
ਮਿਹਨਤ ਕਾਫੀ ਹੈ ਜੀ ਇਹਦੇ ਵਿੱਚ।
ਮਿਹਨਤ ਕਾਫੀ ਹੈ।
ਹਾਂ, ਜਦੋਂ ਜੇ ਰੇਟ ਆ ਜਾਵੇ, ਮਤਲਬ ਵਧੀਆ ਰੇਟ ਆ ਜਾਵੇ, ਹੈ ਤਾਂ ਸਬਜ਼ੀ ਹੈ ਦੇਖੋ ਜੀ ਇਹ।
ਠੀਕ ਹੈ।
ਇਹ ਅਸੀਂ 5 ਰੁਪਏ ਕਿਲੋ ਵੀ ਵੇਚਿਆ ਜੀ ਇਹ।
ਹਾਂਜੀ।
ਇਹ 2000 ਰੁਪਏ ਕਿਲੋ ਵੀ ਵੇਚਿਆ ਇੱਕ ਸਾਲ।
ਇਹ ਕਿਵੇਂ, ਕਾਰਨ ਕਿਵੇਂ?
ਇਹ ਗੱਲਬਾਤ ਐਵੇਂ ਹੁੰਦੀ ਨਾ, ਜਿੱਦਾਂ ਸਪਲਾਈ ਔਰ ਡਿਮਾਂਡ ਦੀ ਗੇਮ ਹੈ ਸਾਰੀ।
ਸਪਲਾਈ ਔਰ ਡਿਮਾਂਡ ਦੀ ਗੇਮ ਆ, ਸਹੀ ਗੱਲ ਹੈ।
ਅਸੀਂ ਕਿਸੇ ਨੂੰ ਉਹ ਨਹੀਂ ਕਰਦੇ ਜੀ, ਵੀ ਗੁੰਮਰਾਹ ਨਹੀਂ ਕਰਦੇ ਵੀ ਹਾਂਜੀ ਬਾਈ ਇਹ ਤੁਹਾਡਾ ਲਸਣ ਇੰਨੇ ਦਾ ਵਿਕੇਗਾ ਹੀ ਵਿਕੇਗਾ।
ਠੀਕ।
ਜਦੋਂ ਸਾਡੇ ਕੋਲ ਬੀਜ ਲੈਣੇ ਵਾਸਤੇ ਕੋਈ ਆਉਂਦਾ ਨਾ, ਅਸੀਂ ਉਹਨੂੰ ਕਹਿੰਦੇ ਵੀ ਤੇਰਾ ਜਿਹੜਾ ਲਸਣ ਉਹ 20 ਰੁਪਏ ਕਿਲੋ ਵਿਕੇਗਾ।
ਠੀਕ।
ਜੇ ਤੂੰ ਖੁਸ਼ ਹੈ ਤਾਂ ਲੈ ਜਾ, ਨਹੀਂ ਰਹਿਣ ਦੇ।
ਠੀਕ ਹੈ ਜੀ, ਸਹੀ ਗੱਲ।
ਸੱਚਾਈ ਦੱਸਣੀ ਚਾਹੀਦੀ।
ਸੱਚਾਈ ਜ਼ਰੂਰੀ ਹੈ ਜੀ।
ਸਾਨੂੰ ਕੋਈ ਲਾਲਚ ਨਹੀਂ ਹੈ ਅਸੀਂ ਆਪਣਾ ਬੀਜ ਵੇਚਣਾ।
ਠੀਕ ਆ।
ਸਾਨੂੰ ਇਸ ਚੀਜ਼ ਦਾ ਕੋਈ ਲਾਲਚ ਨਹੀਂ। ਸਾਨੂੰ ਸਿਰਫ ਇੱਕ ਇਹ ਲਾਲਚ ਹੈ ਵੀ ਜਿਹੜੇ ਨਵੇਂ ਮੁੰਡੇ ਨੇ ਨਾ, ਉਹ ਥੋੜੀ ਵੱਖਰੀ ਖੇਤੀ ਕਰੋ।
ਅੱਛਾ।
ਜਿੱਦਾਂ ਤੁਸੀਂ ਮੇਰੇ ਕੋਲ ਸੋਨਾ ਮੋਤੀ ਕਣਕ ਦੇਖੀ, ਉਹਦੇ ਬਾਰੇ ਵੀ ਆਪਾਂ ਜੀ ਗੱਲ ਕਰੂੰਗੇ। ਉਹਦੀ ਮੇਰੇ ਕੋਲ ਇੰਨੀ ਕੁ ਡਿਮਾਂਡ ਆ, ਪੂਰੀ ਨਹੀਂ ਹੋ ਰਹੀ ਮੇਰੇ ਕੋਲ। ਮੈਂ ਉਹ 70 ਰੁਪਏ ਤੋਂ ਲੈ ਕੇ 90 ਰੁਪਏ ਕਿਲੋ ਤੱਕ ਖਰੀਦ ਰਿਹਾ।
ਸਹੀ ਗੱਲ ਹੈ ਜੀ।
ਮਤਲਬ ਥੋੜੇ ਵੱਖਰੇ ਪਾਸੇ ਨੂੰ ਆਓ ਤੁਸੀਂ। ਮੇਰੇ ਹਿਸਾਬ ਦੇ ਨਾਲ ਆਪਾਂ ਨੂੰ ਥੋੜਾ ਜਿਹਾ ਖੇਤੀ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ, ਆਪਾਂ ਨੂੰ ਆਪਣੇ ਖੇਤਾਂ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ।
ਸਹੀ ਗੱਲ ਹੈ।
ਬਾਕੀ ਮੇਰੇ ਤੋਂ ਤਾਂ ਸਾਰੇ ਸਮਝਦਾਰ ਨੇ, ਸਾਡੀ ਤਾਂ ਉਮਰ ਬਹੁਤ ਛੋਟੀ ਹੈ ਜੀ।
ਠੀਕ ਹੈ।
ਅਸੀਂ ਕੋਸ਼ਿਸ਼ ਕਰ ਸਕਦੇ ਵੀ ਚਲੋ ਆਪਾਂ
ਆਪਦਾ ਉਹਦਾ ਮਾਈਂਡ ਆ ਹਰੇਕ ਦਾ ਵੀ ਜੋ ਜਿਵੇਂ ਹੁੰਦਾ ਬੰਦਾ ਕਰੀ ਜਾਂਦਾ।
ਬਿਲਕੁਲ ਜੀ ਬਿਲਕੁਲ, ਰਲ ਮਿਲ ਕੇ ਥੋੜਾ ਜਿਹਾ ਆਪਾਂ ਵਧੀਆ ਕਰ ਸਕੀਏ ਜੀ ਕਿਸੇ ਵਾਸਤੇ।
ਠੀਕ ਹੈ। ਬੀਜਦੇ ਕਦੋਂ ਹੁੰਨੇ ਆਪਾਂ ਜੇ ਇਹਦੀ ਗੱਲ?
ਅਕਤੂਬਰ 'ਚ ਬੀਜਦੇ ਆ ਜੀ।
ਅਕਤੂਬਰ, ਠੀਕ ਹੈ ਜੀ। ਇਹ ਕਿੰਨਾ ਟਾਈਮ ਲੱਗ ਜਾਂਦਾ ਇਹਨੂੰ?
ਇਹਨੂੰ 6 ਮਹੀਨੇ ਲੱਗ ਜਾਂਦੇ।
6 ਮਹੀਨੇ ਦੀ ਖੇਤੀ ਹੈ।
6 ਮਹੀਨੇ ਦੀ ਖੇਤੀ ਹੈ।
ਠੀਕ ਹੈ ਜੀ। ਦਵਾਈਆਂ ਬੂਟੀਆਂ ਇਹਦੇ ਵਿੱਚ ਕਿਹੜੀਆਂ ਪੈਂਦੀਆਂ ਨੇ ਜਾਂ ਫਿਰ ਆਪਾਂ ਕੋਈ ਕਰਦੀ ਨਹੀਂ ਗੱਲਬਾਤ?
ਦਵਾਈ ਦਵਾਈ ਬੂਟੀ ਦੀ ਗੱਲਬਾਤ ਐਵੇਂ ਹੈ ਜੀ, ਇਹਦੇ ਵਿੱਚ ਦੇਸੀ ਰੇਹ ਸਭ ਤੋਂ ਵੱਧ ਪੈਂਦਾ।
ਦੇਸੀ ਰੇਹ।
ਦੇਸੀ ਜਿਹੜਾ ਰੂੜੀ ਵਾਲਾ ਕਹਿੰਦੇ ਨਾ ਆਪਾਂ, ਉਹ ਸਭ ਤੋਂ ਵੱਧ ਪੈਂਦਾ।
ਹਾਂਜੀ ਹਾਂਜੀ। ਠੀਕ ਆ।
1 ਏਕੜ ਦੇ ਵਿੱਚ ਤੁਸੀਂ ਮੰਨ ਕੇ ਚੱਲੋ 15 ਟਰਾਲੀਆਂ ਤੁਹਾਨੂੰ ਦੇਸੀ ਰੇਹ ਦੀਆਂ ਚਾਹੀਦੀਆਂ। 1 ਏਕੜ ਦੇ ਵਿੱਚ 15 ਟਰਾਲੀਆਂ, ਤਾਂ ਜਾ ਕੇ ਕਿਤੇ ਆਪਣੀ ਜਿਹੜੀ ਫਸਲ ਹੈ ਤਕੜੀ ਹੋਏਗੀ ਉਹ।
ਏਕੜ ਦੇ ਵਿੱਚ ਹੀ? ਠੀਕ ਹੈ ਜੀ।
ਜਦੋਂ ਆਪਣੀ ਫਸਲ ਤਕੜੀ ਹੋ ਗਈ, ਫਿਰ ਆਪਾਂ ਨੂੰ ਸਪਰੇਆਂ ਦੀ ਲੋੜ ਹੀ ਨਹੀਂ ਪੈਣੀ, ਬਿਮਾਰੀ ਨਹੀਂ ਪੈਣੀ। ਬਾਈ ਚਾਂਸ ਰੱਬ ਨਾ ਕਰੇ ਚਲੋ ਬਿਮਾਰੀ ਆ ਵੀ ਗਈ ਥੋੜੀ ਬਹੁਤੀ, ਫਿਰ ਉਦੋਂ ਸਪਰੇਅ ਤੁਹਾਨੂੰ ਕਰਨੀ ਵੀ ਪੈਂਦੀ ਹੈ।
ਕਰਨੀ ਪੈਂਦੀ ਹੈ।
ਇਹ 101% ਆਰਗੈਨਿਕ ਨਹੀਂ ਹੈ।
101% ਠੀਕ ਹੈ ਜੀ।
ਨਹੀਂ ਜੀ ਨਹੀਂ।
ਕਿੰਨੇ ਪਰਸੈਂਟ ਤੱਕ ਆਪਾਂ ਕਹਿ ਸਕਦੇ ਹਾਂ?
70% ਕਹਿ ਸਕਦੇ ਜੀ ਆਪਾਂ।
ਠੀਕ ਹੈ।
ਹੁਣ ਦੇਖੋ ਜੀ, ਇਹ ਫਸਲ ਖੜੀ ਹੈ।
ਹਾਂਜੀ।
ਐਨੀ ਮਿਹਨਤ ਕਰੀ ਹੋਈ ਹੈ, ਬਾਈ ਚਾਂਸ ਕੋਈ ਇਹ ਤੇ ਨਾ ਰੱਬ ਕਰੇ ਕੋਈ ਬਿਮਾਰੀ ਆ ਜਾਵੇ, ਉਦੋਂ ਫਿਰ ਸਪਰੇਅ ਤਾਂ ਕਰਨੀ ਪਏਗੀ ਨਾ।
ਹਾਂਜੀ। ਕਰਨੀ।
ਜਾਂ ਤਾਂ ਫਿਰ ਸਾਡੀ ਸਾਰੀ ਫਸਲ ਮਰ ਜੂਗੀ, ਅਸੀਂ ਤਾਂ ਫਿਰ ਉਹ ਬਰਬਾਦੀ ਵਾਲਾ ਕੰਮ ਹੋ ਜਾਏਗਾ ਮਤਲਬ ਘੱਟ ਤੋਂ ਘੱਟ ਕਰਨਾ ਚਾਹੀਦਾ ਜੀ।
ਜੀ। ਸਹੀ।
ਮਤਲਬ ਐਵੇਂ ਨਹੀਂ ਵੀ ਪਹਿਲੇ ਦਿਨ ਹੀ ਲਾਇਆ ਉਦੋਂ ਹੀ ਪੰਪ ਚੱਕ ਲਓ ਜਾਂ ਉਦੋਂ ਹੀ ਯੂਰੀਆ ਚੱਕ ਲਓ।
ਸਹੀ।
ਜਦੋਂ ਜ਼ਰੂਰਤ ਹੈ ਉਦੋਂ ਕਰੋ।
ਜ਼ਰੂਰਤ ਪੈਣ ਤੇ ਕਰੀਏ।
ਜ਼ਰੂਰਤ ਪੈਣ ਤੇ ਕਰੋ। ਬਾਕੀ ਐਵੇਂ ਦੀ ਫਸਲ ਇਹਨੂੰ ਬਿਮਾਰੀ ਨਹੀਂ ਲੱਗਦੀ ਬਹੁਤ। ਜਦੋਂ ਤਣਾ ਹੀ ਤੁਸੀਂ ਦੇਖ ਲਓ, ਗੰਨੇ ਵਰਗਾ ਤਣਾ ਇਹਦਾ।
ਸਹੀ ਗੱਲ ਹੈ ਵੀ ਗੰਨੇ ਵਰਗਾ ਤਣਾ ਹੋ ਗਿਆ ਜੀ।
ਗੰਨੇ ਵਰਗਾ ਤਣਾ ਹੋ ਗਿਆ, ਇਹਨੂੰ ਬਿਮਾਰੀ ਬਹੁਤ ਜ਼ਿਆਦਾ ਘੱਟ ਲੱਗਦੀ ਇਹਨੂੰ।
ਨਾਲੇ ਤੁਹਾਡੇ ਮੈਂ ਤੁਹਾਨੂੰ ਦਿਖਾ ਦਿੰਦਾ, ਨਾਲੇ ਅਸੀਂ ਦੇਸੀ ਲਾਇਆ ਹੋਇਆ ਲਸਣ, ਨਾਰਮਲ ਦੇਸੀ।
ਉਹ ਵੀ ਦਿਖਾਈਏ ਆਪਾਂ।
ਹਾਂਜੀ, ਉਹਨੂੰ ਬਿਮਾਰੀ ਕਿੰਨੀ ਪਈ ਹੈ।
ਆ ਜਾਓ ਨਾ, ਆਪਾਂ ਦਿਖਾ ਦਈਏ। ਮਿੱਤਰੋ ਦੇਖ ਸਕਦੇ ਹੋ, ਇਹ ਹੈਗਾ ਜੀ ਆਪਣਾ kashmiri lahsun ਹੈ ਜੀ।
ਹਾਂਜੀ।
ਤੇ ਇਹ
ਅੱਛਾ, ਇੱਕ ਮੈਂ ਤੁਹਾਨੂੰ ਥੋੜਾ ਟੋਕ ਰਿਹਾ, ਸੌਰੀ।
ਹਾਂਜੀ ਹਾਂਜੀ, ਕੁਝ
ਇਹਦੇ ਵਿੱਚ ਆਪਾਂ ਲਸਣ ਦੀ ਖੇਤੀ ਵੀ ਕਰ ਰਹੇ, ਨਾਲ ਦੀ ਨਾਲ ਆਹ ਦੇਖੋ ਜੀ, ਆਹ ਪਿਆਜ਼ ਦਾ ਬੀਜ ਤਿਆਰ ਹੋ ਰਿਹਾ।
ਅੱਛਾ ਜੀ।
ਇਹ ਵੀ ਲਾਹੇਵੰਦ ਹੈ ਜੀ।
ਹਾਂ ਠੀਕ।
ਇਹ ਪਿਆਜ਼ ਦਾ ਬੀਜ ਤਿਆਰ ਹੋ ਰਿਹਾ ਹੈ।
ਇਹਦਾ ਬੀਜ ਤਿਆਰ ਕਰ।
ਹਾਂ, ਵਧੀਆ ਕਿਸਮ ਦਾ ਬੀਜ ਹੈ ਇਹ। ਇਹ ਵੀ ਬਹੁਤ ਤਿਆਰ ਹੋ ਰਿਹਾ ਜੀ ਨਾਲ ਦੀ ਨਾਲ।
ਇਹ ਵੱਖਰਾ ਹੀ ਹੈ ਜਾਂ ਫਿਰ ਆਪਣੇ ਕੋਲੇ, ਜਾਂ ਫਿਰ ਉਹ ਆਮ ਹੀ ਹੈ ਜੀ ਆਪਣਾ ਪਿਆਜ਼ ਜੀ?
ਨਹੀਂ, ਹੈ ਆਮ ਹੀ ਹੈ ਜੀ ਇਹ ਬੀਜ, ਮਤਲਬ ਹਰ ਕਿਸੇ ਤੋਂ ਤਿਆਰ ਨਹੀਂ ਨਾ ਹੁੰਦਾ।
ਸਹੀ ਗੱਲ ਹੈ।
ਹਾਂ, ਇਹ ਤੁਸੀਂ ਕਰ ਸਕਦੇ ਆ ਜਦੋਂ ਥੋੜਾ ਜਿਹਾ ਤੁਸੀਂ ਮਤਲਬ ਇਹਨੂੰ ਪੁੱਛ ਪੜਤਾਲ ਕਰਕੇ ਥੋੜੀ ਟ੍ਰੇਨਿੰਗ ਲੈ ਕੇ ਤੁਸੀਂ ਵੀ ਕਰ ਸਕਦੇ ਆ। ਇਹ ਤੁਸੀਂ ਦੇਖੋ ਜੀ, ਇਹ ਦੇਸੀ ਲਸਣ ਹੈ।
ਲੈ ਵੀ ਮਿੱਤਰੋ ਦੇਖ ਸਕਦੇ ਨਾ,
ਇਹ ਨਾਰਮਲ ਦੇਸੀ ਲਸਣ ਹੈ ਜਿਹਨੂੰ ਬਿਮਾਰੀ ਦੇਖੋ ਪਈ ਹੋਈ ਹੈ।
ਫਰਕ ਦਿਖਾ ਦੇ ਬਈ ਮਿੱਤਰਾ, ਦੇਖ ਸਕਦੇ ਹੋਗੇ, ਇੱਕ ਇਹ ਬੂਝਾ ਤੇ ਇੱਕ ਇਹ ਬੂਝਾ, ਫਰਕ ਦੇਖ ਸਕਦੇ ਹੋ ਤੁਸੀਂ।
ਆਹ ਦੇਖ ਲਓ ਜੀ, ਇਹਨੂੰ ਬਿਮਾਰੀ ਪਈ ਹੋਈ ਦੇਸੀ ਲਸਣ ਨੂੰ।
ਠੀਕ ਹੈ ਜੀ।
ਠੀਕ ਹੈ ਜੀ, ਇਹਨੂੰ ਬਿਮਾਰੀ ਕੋਈ ਨਹੀਂ, ਲਾ ਖੜਿਆ ਜੀ।
ਸਹੀ ਗੱਲ ਹੈ ਜੀ।
ਹਾਲੇ ਸਾਨੂੰ ਦੋ ਸਪਰੇਆਂ ਕਰਨੀਆਂ ਪਈਆਂ। ਸਾਡਾ ਹਰ ਸਾਲ ਦਾ ਮੰਨ ਲਓ ਤਜਰਬਾ ਹੈ ਜੀ।
ਹਾਂਜੀ।
ਅਸੀਂ ਜਿੱਦਾਂ ਮੰਨ ਲਓ ਇਹ kashmiri lahsun ਲੱਗਿਆ ਹੋਇਆ ਜੀ ਤੁਹਾਡੇ ਵਾਲੀ ਸਾਈਡ, ਉਸ ਦੇ ਬਿਲਕੁਲ ਨਾਲੇ ਅਸੀਂ ਦੇਸੀ ਲਸਣ ਦੀ ਲਾਈਨ ਲਾ ਦਿੰਦੇ।
ਹਾਂਜੀ,
ਉਹ ਤਾਂ ਲਾਉਂਦੇ, ਜਿਹੜੀ ਬਿਮਾਰੀ ਹੁੰਦੀ ਨਾ ਸਭ ਤੋਂ ਪਹਿਲਾਂ ਇਹ ਤੇ ਆਉਂਦੀ ਹੈ ਜੀ।
ਠੀਕ ਹੈ ਜੀ।
ਜਦੋਂ ਸਾਨੂੰ ਲੱਗਦਾ ਵੀ ਇਹ ਤੇ ਬਿਮਾਰੀ ਆ ਗਈ, ਪਤਾ ਲੱਗ ਜਾਂਦਾ,
ਇਹ ਪਤਾ ਲੱਗ ਜਾਂਦਾ, ਇੰਡੀਕੇਟਰ ਲਾ ਜਾਂਦਾ ਵੀ ਬਾਈ ਇਹ ਇੰਡੀਕੇਟਰ ਹੈ ਆਪਣਾ।
ਹਾਂ, ਚਾਹੇ ਤੁਸੀਂ ਇੱਕ ਖਾਲ ਵੱਟ ਲਾ ਦਿਓ ਚਾਹੇ।
ਠੀਕ ਹੈ ਜੀ।
ਠੀਕ ਹੈ, ਜਦੋਂ ਪਤਾ ਲੱਗ ਜਾਂਦਾ ਵੀ ਇਹਦੇ ਪੱਤੇ ਪੀਲੇ ਹੋਣ ਲੱਗੇ, ਬਿਮਾਰੀ ਆ ਗਈ, ਨਾਲ ਤਾਂ ਇਹਨੂੰ ਸਪਰੇਅ ਵੱਜ ਜਾਣੀ ਉਦੋਂ, ਫਿਰ ਨਾਲੇ ਇਹਨੂੰ ਸਪਰੇਅ ਵੱਜ ਜਾਣੀ।
ਠੀਕ ਹੈ, ਆਉਣੀ ਨਹੀਂ ਹੈਗੀ।
ਉਹਨੂੰ ਆਉਣੀ ਨਹੀਂ, ਬਿਮਾਰੀ ਨਹੀਂ ਆਉਣੀ ਜੀ। ਤਜਰਬੇ ਦੀ ਗੱਲ ਹੁੰਦੀ ਹੈ ਬਸ।
ਤਜਰਬੇ ਦੀ ਗੱਲ।
ਤਜਰਬਾ ਆਉਂਦਾ ਜੀ ਜਾਂ ਖੱਜਲ ਖੁਆਰ ਹੋ ਕੇ।
ਬਾਈ ਜੀ ਨੂੰ ਹੋ ਗਏ 25 ਸਾਲ, 25 ਸਾਲ ਦਾ ਵੀਰਾ ਬਹੁਤ ਹੁੰਦੇ ਦੇਖਿਆ ਜਾਵੇ।
ਸਾਡੇ ਫਾਦਰ ਸਾਹਿਬ ਕਰਦੇ ਤੇ ਜੀ ਖੇਤੀ।
ਫਾਦਰ ਸਾਹਿਬ ਕਰਦੇ।
ਖੈਣੀ ਮਾਜਰੇ ਪਿੰਡ ਦੇ ਵਿੱਚ ਤੁਸੀਂ ਕਿਸੇ ਨੂੰ ਵੀ ਪੁੱਛ ਲਓ ਜੀ, ਸਭ ਤੋਂ ਪਹਿਲਾਂ ਜਿਹੜਾ kashmiri lahsun ਉਹ ਕੌਣ ਲਾਉਂਦਾ ਵਾ ਔਰ ਕਿੰਨਾ ਕੁ ਲਾਉਂਦਾ ਤਾ, ਕਿੰਨੇ ਕੁ ਇਨਕਮ ਕਰਦੇ ਤੇ ਜੀ ਉਹ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਕਿਸੇ ਨੂੰ ਵੀ ਪੁੱਛ ਲਓ ਜੀ, ਕੋਈ ਵੀ ਪੁੱਛ ਲਵੇ, ਕੋਈ ਇਨਕੁਆਰੀ ਕਰ ਲਵੇ।
ਇਹ ਆਇਆ ਕਿੱਥੋਂ ਸੀ?
ਸਰਦਾਰ ਕੁਲਦੀਪ ਸਿੰਘ ਜੀ ਲਾਉਂਦੇ ਤੇ ਜੀ ਸਭ ਤੋਂ ਪਹਿਲਾਂ।
ਠੀਕ।
ਹੋਰ ਵੀ ਲਾਉਂਦੇ ਨੇ ਸਾਡੇ ਪਿੰਡ ਦੇ ਵਿੱਚ ਕਾਫੀ, ਸਾਡੇ ਤੋਂ ਤਾਂ ਕਾਫੀ ਅੱਗੇ ਪਏ ਨੇ ਜੀ ਦੁਨੀਆ, ਅਸੀਂ ਤਾਂ ਕੁਝ ਵੀ ਨਹੀਂ ਹੈ।
ਠੀਕ ਹੈ ਜੀ।
ਅਸੀਂ ਤਾਂ ਕੁਝ ਵੀ ਨਹੀਂ ਹੈ ਜੀ, ਨਾ ਸਾਡੇ ਕੋਲ ਇੰਨੀ ਜ਼ਮੀਨ ਹੈ, ਅਸੀਂ ਤਾਂ ਜ਼ੀਰੋ ਹੈ।
ਠੀਕ ਆ।
ਮਤਲਬ ਕਾਫੀ ਦੁਨੀਆ ਸਾਡੇ ਪਿੰਡ ਦੇ ਵਿੱਚ, ਸਾਡੇ ਪਿੰਡ ਦੇ ਸਾਰੇ ਲੋਕ ਬਹੁਤ ਸਿਆਣੇ ਨੇ, ਬਹੁਤ ਵਧੀਆ ਖੇਤੀ ਕਰਦੇ ਨੇ, ਸਭ ਤੋਂ ਵਧੀਆ ਖੇਤੀ ਕਰਦੇ ਨੇ।
ਚਲੋ ਕੋਈ ਗੱਲ ਨਹੀਂ। ਠੀਕ ਹੈ, ਚੰਗੀ ਗੱਲ ਹੈ।
ਪਰ ਇਹ ਹੈ ਵੀ ਅਸੀਂ ਬਾਈ ਲਗਾਤਾਰ ਆਪਣੀ ਮਿਹਨਤ ਕਰ ਰਹੇ ਹਾਂ ਜੀ ਬਸ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦਿਖਾਈਏ ਪੱਟ ਕੇ ਆਪਾਂ ਇੱਕ ਲਸਣ?
ਹਾਂ ਹਾਂ, ਬਿਲਕੁਲ ਬਿਲਕੁਲ।
ਲੈ ਵੀ ਆਪਾਂ ਤੁਹਾਨੂੰ ਇਹ ਵੀ
ਆਹ ਡੋਲ ਵਾਲਾ ਪੱਟ ਦਿੰਦਾ ਜੀ, ਕਿਉਂ ਪਤਾ ਫਿਰ ਇਹ ਪੱਟ ਥੋੜਾ ਡੂੰਘਾ ਚਲੇ ਜਾਂਦਾ ਜੀ।
ਅੱਛਾ ਜੀ।
ਹਾਂ,
ਲੈ ਮਿੱਤਰੋ, ਇਹ ਪੱਟਣਾ ਵੀ ਔਖਾ ਨਾ ਇਹਦਾ ਜੀ। ਲੈ ਫਿਰ ਦੇ, ਲੈ ਵੀ ਸੌਖਾ ਪੱਟ ਨੀ, ਦਮ ਚੜ ਗਿਆ ਬਾਈ ਦਾ।
ਇਹ ਸੌਖਾ ਪੱਟ ਨਹੀਂ ਹੁੰਦਾ ਜੀ। ਨਾ ਨਾ, ਉਹ ਤਾਂ ਕੋਈ ਦਮ ਵਾਲੀ ਤਾਂ ਕੋਈ ਗੱਲ ਨਹੀਂ ਜੀ, ਦਮ ਵਾਲੀ ਕੋਈ ਗੱਲ ਨਹੀਂ,
ਤੇ ਫਿਰ ਵੀ ਜ਼ੋਰ ਲੱਗਦਾ। ਚੀਜ਼ ਹੋਊ ਕੋਈ ਪੱਟਣ ਨੂੰ ਹੀ ਨਾ ਨਾ, ਰਹਿਣ ਦੋ, ਰਹਿਣ ਦੋ ਜੀ। ਕੋਈ ਚੀਜ਼ ਲੈ ਕੇ ਆਉਣੀ ਪਊ ਪੱਟਣ ਵਾਸਤੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਹੁਣੇ ਪੱਟ ਕੇ ਦਿਖਾ ਦਿੰਦੇ।
ਲੈ ਵੀ ਆ ਗਿਆ ਬਾਈ ਹਨਾ, ਪੱਟ ਬਈ ਮਿੱਤਰਾ, ਕਿਉਂਕਿ ਉਹ ਤਾਂ ਬਈ ਪੱਟਣਾ ਔਖਾ ਹੈ ਜੀ। ਪੱਟ ਬਈ।
ਇਹ ਡੂੰਘਾ ਕਿੰਨਾ ਵਗ ਜਾਂਦਾ ਵੀਰ ਇਹ?
6 ਇੰਚ ਚਲੇ ਜਾਂਦਾ ਜੀ ਡੂੰਘਾ।
ਇਹ ਤਾਂ ਮਤਲਬ ਇੰਚ ਵੀ ਨਹੀਂ ਹੁੰਦਾ ਜਿਹੜਾ ਆਪਣੇ ਇਹ ਚੀਜ਼ ਹੁੰਦੀ ਹੈ।
ਇਹ ਤਾਂ ਉੱਤੇ ਹੀ ਹੁੰਦਾ ਜੀ।
ਇਹਦੇ ਉੱਤੇ ਹੁੰਦਾ ਹੈ।
ਤਾਂ ਹੀ ਤਾਂ ਕਹਿੰਦੇ ਜੀ ਵੀ ਇਹਦੇ ਵਿੱਚ ਥੋੜੀ ਲੇਬਰ ਜ਼ਿਆਦਾ ਲੱਗਦੀ।
ਲੇਬਰ ਜ਼ਿਆਦਾ ਲੱਗਦੀ ਹੈ।
ਹਾਂ।
ਠੀਕ ਹੈ ਜੀ।
ਗੇਰ ਲੈ ਮਿੱਟੀ ਇੱਧਰ ਨੂੰ ਗੇਰ ਲੈ। ਹਾਂ।
ਲੈ ਵੀ ਮਿੱਤਰੋ, ਪੱਟ ਕੇ ਦਿਖਾਉਣੇ ਆਗੇ, ਪੱਟਣਾ ਵੀ ਸੌਖਾ ਨਹੀਂ ਹੈਗਾ ਇਹ। ਇਹ ਵੇਚਦੇ ਕਿੱਥੇ ਆਪਾਂ, ਜੇ ਆਪਾਂ ਵੇਚਣ ਦੀ ਗੱਲਬਾਤ ਕਰੀਏ?
ਆਮ ਮੰਡੀਆਂ ਦੇ ਵਿੱਚ ਜਿਹੜਾ ਥੱਲੇ ਕਸ਼ਮੀਰ ਜਿਹੜਾ ਦੂਜਾ ਲਸਣ ਆਮ ਲਸਣ ਹੁੰਦਾ ਜੀ, ਉਹਦਾ ਮੰਡੀਆਂ ਦੇ ਵਿੱਚ ਵਿਕ ਜਾਂਦਾ ਜੀ।
ਠੀਕ ਹੈ ਜੀ।
ਜਿਹੜਾ ਦੂਜਾ ਥੱਲੋਂ kashmiri lahsun ਨਿਕਲਦਾ, ਉਹਦੇ ਵਪਾਰੀ ਬਹੁਤ ਨੇ ਜੀ, ਆਪਣੇ ਪੰਜਾਬ ਦੇ ਵਿੱਚ ਵੀ ਹੈਗੇ, ਹਰਿਆਣੇ ਦੇ ਵਿੱਚ ਵੀ ਹੈਗੇ ਨੇ, ਵਿਕ ਜਾਂਦਾ, ਆਸਾਨੀ ਨਾਲ ਵਿਕ ਜਾਂਦਾ।
ਇਹ ਡਬਲ ਖੇਤੀ ਆ ਜਾਂ ਆਪਾਂ ਗੱਲ ਬਾਤ ਨਾ ਲੈ ਵੀ ਡਬਲ ਖੇਤੀ ਹੈ।
ਡਬਲ ਖੇਤੀ ਹੈ, ਡਬਲ ਖੇਤੀ ਹੈ। ਕੁਆਲਿਟੀ ਤੁਹਾਨੂੰ ਵਧੀਆ ਬਣਾਉਣੀ ਪਊਗੀ ਜੀ।
ਕੁਆਲਿਟੀ ਵਧੀਆ ਬਣਾਉਣੀ ਪਊਗੀ।
ਬਸ ਬਸ ਬਸ।
ਠੀਕ ਹੈ ਜੀ।
ਬਟ
ਕੁਆਲਿਟੀ ਕਿਵੇਂ ਬਣਦੀ ਹੈ ਜੇ ਆਪਾਂ ਕੁਆਲਿਟੀ ਦੀ ਗੱਲਬਾਤ ਕਰੀਏ ਜੀ?
ਕੁਆਲਿਟੀ ਐਵੇਂ ਬਣਦੀ ਹੈ ਵੀਰੇ, ਤੁਹਾਨੂੰ ਟਾਈਮ ਦੇਣਾ ਪਊਗਾ ਖੇਤੀ ਵਾਸਤੇ ਨਾ।
ਠੀਕ ਹੈ ਜੀ।
ਐਵੇਂ ਨਹੀਂ ਤੁਸੀਂ ਪਹਿਲੇ ਸਾਲ ਕਿਸੇ ਤੋਂ ਬੀਜ ਲੈ ਕੇ ਲਿਆ ਤੇ ਮੁੜ ਕੇ ਗਏ ਨਹੀਂ ਤੁਸੀਂ।
ਠੀਕ ਹੈ ਜੀ।
ਹਾਂ।
ਪੱਟ ਪੱਟ।
ਆਹ ਦੇਖੋ ਜੀ, ਇਹਦੇ ਵਿੱਚ ਮੈਂ ਤੁਹਾਨੂੰ ਦਿਖਾਉਂਦਾ ਹਾਂ, ਇੱਕ ਮਿੰਟ। ਆਹ ਦੇਖੋ ਜੀ, ਇਹ ਇੰਨਾ ਡੂੰਘਾ ਚਲ ਗਿਆ, ਇਹ ਲਸਣ ਹੋ ਗਿਆ ਜੀ, ਹਨਾ।
ਠੀਕ ਹੈ ਜੀ।
ਇਹ ਦੇਖੋ, ਇਹ ਬਣ ਰਿਹਾ ਉਰੇ।
ਇਹਦੇ ਨਾਲ ਲੱਗਦੀ ਆ ਨਾ ਜੀ।
ਹਾਂ, ਇਹ ਨਾਲ ਲੱਗਦੀ ਬਿਲਕੁਲ ਇਹ। ਇਹ ਦੇਖੋ ਜੀ, ਇਹ kashmiri lahsun ਹੈ।
ਠੀਕ ਹੈ। ਇਹ kashmiri lahsun ਆ।
ਇਹ kashmiri lahsun ਹੈ ਜੀ, ਇਹ ਦੇਖੋ।
ਇਹ ਕਿੰਨੇ ਹੁੰਦੇ ਨੇ ਇੱਕ ਉਹਨੂੰ ਗੰਢੇ ਨੂੰ ਜੇ
ਇਹ 4 ਤੋਂ ਸ਼ੁਰੂ ਹੁੰਦੇ ਨੇ, 4 ਤੋਂ ਲੈ ਕੇ 17, 18, 20 ਤੱਕ ਵੀ ਹੋ ਜਾਂਦੇ ਨੇ ਇੱਕ ਗੰਢੇ ਨੂੰ।
ਇਹ ਤੱਕ ਵਗ ਜਾਂਦੇ ਨੇ ਫਿਰ।
ਹਾਂ, ਇਹ ਦੇਖੋ ਜੀ, ਇਹ ਨਾਲੇ ਦੂਜਾ ਲੱਗਿਆ ਹੋਇਆ, ਇਹ ਦੇਖੋ।
ਠੀਕ ਹੈ, ਅਸੀਂ ਇਦਾਂ ਕਰਕੇ ਨਿਕਲਦਾ ਜੀ।
ਇਹ ਲੱਗ ਗਿਆ, ਇਹ ਦੇਖੋ ਜੀ, ਇਹ ਹੋ ਗਿਆ। ਲੈ ਫੜ ਬਾਈ ਇਹਨੂੰ ਮਾੜਾ ਜਿਹਾ, ਆਹ ਫੜ। ਆਹ ਦੇਖੋ ਜੀ,
ਨਾ ਨਾ ਨਾ,
ਹਲੇ ਹੋਰ ਡੂੰਘਾ ਜਾਣਾ ਜੀ ਇਹਨੇ।
ਇਹਨੇ ਪੱਕਣਾ ਹਜੇ ਹੋਰ ਜ਼ਿਆਦਾ।
ਹਾਂ, ਹਾਲੇ ਤਾਂ ਹੋਰ ਪੱਕਣਾ ਜੀ, ਹਲੇ ਤਾਂ ਇਹਦਾ।
ਹਜੇ ਹੋਰ ਪੱਕਣਾ, ਤਾਂ ਕੱਚਾ ਪਿਆ।
ਹਾਂਜੀ, ਕੱਚਾ ਹੈ ਜੀ ਇਹ।
ਅੱਛਾ, ਜਮੀ ਕੱਚਾ ਨਾ।
ਇਹਦਾ ਸਾਈਜ਼ ਜ਼ੀਰੋ ਹੈ ਜੀ ਹਲੇ ਤਾਂ, ਹਲੇ ਤਾਂ ਹੋਰ ਵਧਣਾ ਜੀ ਇਹਨੇ।
ਹਜੇ 3 ਮਹੀਨੇ ਹੋਰ ਲੱਗਣਗੇ ਮੈਨੂੰ ਲੱਗਦਾ।
ਨਹੀਂ ਨਹੀਂ, 3 ਮਹੀਨੇ ਨਹੀਂ, ਇਹ ਮਈ ਦੇ ਵਿੱਚ ਪੱਟ ਹੋ ਜਾਏਗਾ ਜੀ।
ਅੱਛਾ ਜੀ। ਮਈ 'ਚ ਪੱਟ ਹੋਊਗਾ।
ਹਾਂ, ਉਦੋਂ ਹੀ ਇੰਨਾ ਬਸ ਨਾ, 2 ਮਹੀਨੇ ਵਿੱਚ ਐਨ ਵਧੀਆ ਬਣ ਜਾਣਾ ਇਹਨੇ।
2 ਮਹੀਨੇ ਰਹਿ ਗਏ।
ਆਹ ਲੋ, ਕਿੰਨਾ ਡੂੰਘਾ ਹੈ।
ਆ ਲਓ ਜੀ,
ਲੈ ਮਿੱਤਰੋ, ਦੇਖ ਸਕਦੇ ਹੋਗੇ।
ਇਹ ਆ ਦੇਖੋ।
ਉੱਪਰ ਹੀ ਲੈ ਆਓ ਜੀ, ਉੱਪਰ ਇੱਕ ਵਾਰੀ।
ਹਾਂ, ਬਸ ਕੋਈ ਮਾੜਾ ਕਵਰ ਕਰ ਲਓ ਜੀ ਇੱਕ ਮਿੰਟ, ਫਿਰ ਗਿਰ ਜਾਣਾ ਜੀ ਨਾ, ਮਿੱਟੀ ਗਿਰ ਜਾਣੀ ਜੀ।
ਹਾਂ, ਅੱਛਾ ਜੀ।
ਹਾਂ, ਆ ਲਓ ਜੀ, ਇਹ ਸਾਈਜ਼ ਜਿਹੜਾ ਤੁਸੀਂ ਹੁਣ ਦੇਖ ਰਹੇ ਨਾ ਜੀ, ਇਹ ਡਬਲ ਹੋ ਜਾਣਾ ਜੀ।
ਹਾਂਜੀ। ਲੈ ਵੀ ਆਹ ਗੰਢੀ ਦੇਖੋ,
ਹਾਂ, ਇਹ ਪੱਕ ਚੁੱਕਿਆ।
ਇਹ ਰੈਡੀ ਹੈ ਇਹ।
ਹਾਂ, ਇਹ ਹਲੇ ਕੱਚਾ ਹੈ ਜੀ, ਇਹਨੂੰ ਹਲੇ 2 ਮਹੀਨੇ ਪਏ ਨੇ।
2 ਮਹੀਨੇ।
2 ਮਹੀਨਿਆਂ ਦੇ ਵਿੱਚ ਇਹ ਨਾ ਡਬਲ ਹੋ ਜਾਣਾ ਜੀ।
ਹਾਂ, ਠੀਕ ਹੈ ਜੀ।
ਇੱਕ ਜਿਹੜਾ ਗੰਢਾ ਹੈ ਜੀ, ਉਹ 150 ਗ੍ਰਾਮ ਦਾ, 200 ਗ੍ਰਾਮ ਦਾ ਬਣ ਜਾਂਦਾ ਜੀ ਇਹਦਾ।
ਇਹ ਗੰਢਾ ਹੈ।
ਹਾਂਜੀ, ਇੰਨਾ ਮੋਟਾ ਹੋ ਜਾਂਦਾ ਜੀ।
ਠੀਕ ਹੈ ਜੀ।
ਇੱਕ ਹੋਰ ਜਿਹੜਾ ਵੱਖਰੀ ਕਿਸਮ ਦਾ ਲਸਣ ਹੈ ਜੀ।
ਪੱਕਿਆ ਹੋਇਆ ਹੈਗਾ ਆਪਣੇ ਕੋਲ ਇਹ ਜੀ?
ਹਾਂਜੀ, ਹੈਗਾ ਜੀ।
ਆਪਾਂ ਦਿਖਾਵਾਂਗੇ ਵਿੱਚ ਬਈ ਸ਼ਾਰਟ, ਤੁਸੀਂ ਦੇਖਦੇ ਰਹੋ।
ਹਾਂਜੀ,
ਠੀਕ ਹੈ ਜੀ। ਹਾਂਜੀ ਬਾਈ ਜੀ। ਲੈ ਵੀ ਮਿੱਤਰੋ, ਉਹ ਸੀਗਾ ਜੀ ਆਪਣਾ kashmiri lahsun ਹੈ।
kashmiri lahsun। ਹਾਂ,
ਇਹ ਆ ਗਿਆ ਜੀ ਆਪਣਾ ਸਿੰਪਲ ਦੇਸੀ।
ਸਿੰਪਲ ਦੇਸੀ ਲਸਣ। ਹਾਂਜੀ ਹਾਂਜੀ,
ਇੱਕ ਇਹ ਆ ਗਿਆ ਨਾ ਜੀ, ਤੀਜੀ ਕਿਸਮ ਆ ਗਈ ਜੀ।
ਇਹ ਤੀਜੀ ਕਿਸਮ ਹੈ ਜੀ। ਇਹਦਾ ਜਿਹੜਾ ਆਪਣਾ ਸਿੰਪਲ ਲਸਣ ਹੁੰਦਾ ਨਾ ਜੀ, ਉਹਦਾ 40 ਕੁਇੰਟਲ ਤੱਕ ਜ਼ੋਰ ਲਾ ਕੇ ਝਾੜ ਨਿਕਲਦਾ।
ਹਾਂਜੀ ਹਾਂਜੀ
ਜਿਹੜਾ ਇਹ ਵਾਲੀ ਵੱਖਰੀ ਕਿਸਮ ਦਾ ਲਸਣ ਹੈ ਜੀ, ਇਹਦਾ ਜਿਹੜਾ ਝਾੜ ਹੈ ਉਹ 80 ਕੁਇੰਟਲ ਝਾੜ ਹੈ ਜੀ ਇਹਦਾ।
ਹਾਂਜੀ। ਅੱਛਾ, ਡਬਲ ਹੋ ਜਾਂਦਾ ਉਹ ਤੋਂ ਜੀ।
ਡਬਲ ਹੋ ਜਾਂਦਾ ਉਹ, 70 ਕੁਇੰਟਲ ਤੋਂ ਲੈ ਕੇ 80 ਤੱਕ ਕਿਸਾਨ ਲੈ ਸਕਦਾ ਜੇ ਕਿਸਾਨ ਮਿਹਨਤ ਕਰੇ ਔਰ ਦੇਸੀ ਖਾਦ ਵੱਧ ਪਾਵੇ।
ਠੀਕ ਆ। ਠੀਕ ਹੈ। ਠੀਕ ਹੈ ਜੀ।
ਇਹਦਾ ਸਾਈਜ਼ ਮੈਂ ਤੁਹਾਨੂੰ ਚੈੱਕ ਕਰਾਉਂਦਾ ਜੀ।
ਇਹ ਵੀ ਇਹਦਾ ਸਾਈਜ਼ ਇਹ ਉਹ ਤੋਂ ਡਬਲ ਹੋ ਜਾਂਦਾ ਨਾ ਜੀ।
ਆਹ ਲਓ ਜੀ, ਆਹ ਦੇਖ ਲਓ, ਦੇਸੀ ਵਾਲਾ, ਦੇਸੀ ਦਾ ਦੇਖ ਲਓ ਜੀ।
ਦੇਸੀ ਤੋਂ ਦੇਖ ਸਕਦੇ ਹੋ ਤੁਸੀਂ, ਇੰਨਾ ਫਰਕ ਆ, ਯਾਨੀ ਕਿ ਜਿਹੜਾ ਮਰਜ਼ੀ ਪੱਟ।
ਇਹ ਹੁਣ ਤਿਆਰ ਹੈ ਜੀ।
ਇਹ ਤਿਆਰ ਆ।
ਠੀਕ ਹੈ ਜੀ।
ਇਹ ਤਿਆਰ ਹੈ ਜੀ, ਇਹ ਦੇਖੋ ਜੀ ਕਿੰਨਾ ਫਰਕ ਹੈ ਇਹਦਾ ਦੇਸੀ ਦਾ। ਦੇਸੀ ਵਾਲਾ ਦਿਖਾ ਲਓ ਜੀ।
ਲੈ ਵੀ ਇਹ ਦੇਸੀ ਵਾਲਾ ਵੀ ਜਿਹੜਾ ਇਹ ਵਾਲਾ ਗਾ, ਇਹ ਦੂਸਰੇ ਨੇ ਤੇ ਉਹ ਆ ਗਿਆ ਆਪਣੀ ਤੀਜੀ ਕਿਸਮ ਆ ਗਈ।
ਹਾਂ, ਉਹ ਤੀਜੀ ਕਿਸਮ ਆ ਗਈ ਜੀ।
ਲੈ ਮਿੱਤਰੋ, ਦੇਖ ਸਕਦੇ ਹੋਗੇ।
ਇਹ ਸੁੱਕੂਗਾ ਨਾ ਜਦੋਂ ਥੋੜਾ ਜਿਹਾ ਤਾਂ ਲੱਗ ਰਿਹਾ ਤੁਹਾਨੂੰ ਗਿੱਲਾ ਹੈ ਨਾ ਇਹ।
ਠੀਕ ਹੈ, ਠੀਕ ਹੈ, ਐਦਾਂ ਹੋ ਜੂਗਾ।
ਇਹ ਧੁੱਪ, ਹਾਂ, ਇਹ ਧੁੱਪ 'ਚ ਹੋ ਜਾਊਗਾ, ਵਧੀਆ ਬਣ ਜਾਊਗਾ, ਇਹਦੀ ਕੁਆਲਿਟੀ ਹੋਰ ਵਧੀਆ ਦੇਖਣ ਨੂੰ ਸੋਹਣੀ ਲੱਗੇਗਾ ਜੀ ਇਹ।
ਠੀਕ ਹੈ ਜੀ।
ਹਾਂਜੀ।
ਇਹ ਰੇਟ ਕਿਵੇਂ ਹੁੰਦਾ ਜੇ ਆਪਾਂ ਤਿੰਨਾਂ ਦੀ ਗੱਲਬਾਤ ਕਰੀਏ? ਚਲੋ ਇਹ ਤਾਂ ਆਪਣਾ ਸਿੰਪਲ ਹਰੇਕ ਨੂੰ ਪਤਾ ਹੀ ਆ ਰੇਟ ਇਹਦਾ ਤਾਂ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਹੈ, ਇਹਦਾ ਰੇਟ ਕੀ ਹੈ ਜੀ ਬਾਜ਼ਾਰ ਦੇ ਵਿੱਚ?
ਮੰਡੀ ਜਦੋਂ ਤੁਸੀਂ ਮੰਡੀ ਦੇ ਵਿੱਚ ਚੀਜ਼ ਲੈ ਕੇ ਜਾਣੀ ਨਾ ਜੀ, ਜਿਹੜਾ ਇਹ ਸਿੰਪਲ ਲਸਣ ਹੈ ਜੀ, ਇਹ ਮੰਨ ਕੇ ਚੱਲੋ ਤੁਹਾਡਾ 40 ਰੁਪਏ ਕਿਲੋ ਵਿਕਿਆ ਜੀ।
ਹਾਂਜੀ। ਹਾਂਜੀ। 40 ਰੁਪਏ ਕਿਲੋ ਵਿੱਚ।
40 ਰੁਪਏ ਕਿਲੋ ਵਿਕਿਆ।
ਹਾਂਜੀ।
ਆਪਾਂ ਇਹਨੂੰ ਵੀ ਮੰਨ ਲਓ 40 ਰੁਪਏ ਕਿਲੋ ਹੀ ਵਿਕਿਆ ਇਹ ਵਾਲਾ।
ਹਾਂਜੀ। ਠੀਕ ਹੈ ਜੀ।
ਜਦੋਂ ਇਹਦੀ ਗੱਲ ਆਏਗੀ ਜੀ, ਇਹ ਤੁਹਾਡਾ 60 ਰੁਪਏ ਕਿਲੋ ਵਿਕੇਗਾ ਜੀ।
ਹਾਂਜੀ। ਇਹ 60 ਰੁਪਏ ਕਿਲੋ।
ਹਾਂ, 20 ਰੁਪਏ ਕਿਲੋ ਫਾਲਤੂ ਵਿਕੇ।
ਠੀਕ ਹੈ ਜੀ। ਕਾਰਨ ਕੀ ਹੈ ਜੀ ਇਹਦਾ?
ਇੱਕ ਤਾਂ ਕੁਆਲਿਟੀ ਦੇਖੋ, ਕਿੱਡਾ ਮੋਟਾ ਇਹ।
ਕੁਆਲਿਟੀ। ਹਾਂਜੀ।
ਜਦੋਂ ਆਮ ਜਨਤਾ ਲਸਣ ਖਰੀਦੇਗੀ ਤਾਂ ਉਹ ਸਭ ਤੋਂ ਪਹਿਲਾਂ ਇਹੀ ਖਰੀਦੇਗੀ ਨਾ, ਨਾਲੇ ਤਾਂ ਦੇਸੀ ਹੈ, ਟੇਸਟ ਹੈ ਜੀ ਇਹ। ਇਹ ਨਹੀਂ ਖਰੀਦੇਗੀ ਛੋਟਾ, ਕਿਉਂ ਛਿੱਲਣ ਦੇ ਵਿੱਚ ਪ੍ਰੋਬਲਮ ਹੋਗੀ।
ਇਹ ਦੇਸੀ ਆ ਗਿਆ ਆਪਣਾ ਹਨਾ ਜੀ?
ਦੇਸੀ ਹੈ ਜੀ, ਕੁਆਲਿਟੀ ਨਵੀਂ ਤਿਆਰ ਕਰੀ ਵੀ ਹੈ ਜੀ, ਇਹ ਹੈ ਦੇਸੀ ਹੈ, ਆਪ ਦੀ ਬਰੀਡ ਤਿਆਰ ਕਰੀ, ਆਪ ਦੀ ਬਰੀਡ ਤਿਆਰ ਕਰੀ ਵੀ ਜੀ ਇਹ।
ਹਾਂਜੀ। ਆਪਦੀ ਬਰੀਡ ਤਿਆਰ ਕਰੀ,
ਤੇ ਇਹ 40 ਰੁਪਏ ਕਿਲੋ ਲਸਣ ਵਿਕ ਗਿਆ ਜੀ ਆਪਣਾ।
ਜੀ।
ਠੀਕ ਹੈ ਜੀ, ਇਹ ਨਿਕਲਦਾ ਵੀ 70 ਕੁਇੰਟਲ ਹੈ ਇੱਕ ਏਕੜ ਚੋਂ, ਇਹ ਵੱਧ ਨਿਕਲਦਾ।
ਵੱਧ ਨਿਕਲਦਾ ਜੀ। ਹਾਂਜੀ।
ਤੁਸੀਂ ਇਹ 200 ਰੁਪਏ ਕਿਲੋ ਹੀ ਮੰਨ ਲਓ, ਇਹ 8 ਕੁਇੰਟਲ ਨਿਕਲਦੇ ਇੱਕ ਏਕੜ 'ਚ।
ਅੱਛਾ। ਠੀਕ ਹੈ।
200 ਕਿਲੋ ਹੀ, 200 ਰੁਪਏ ਕਿਲੋ ਦੇ ਹਿਸਾਬ ਨਾਲ ਮੰਨ ਲਓ।
ਠੀਕ ਹੈ ਜੀ।
20,000 ਰੁਪਏ ਕੁਇੰਟਲ ਨੂੰ ਹੋ ਗਿਆ ਜੀ।
ਸਹੀ ਗੱਲ ਹੈ ਜੀ।
ਠੀਕ ਹੈ ਜੀ, 8 ਕੁਇੰਟਲ ਨਿਕਲਦੀ ਹੈ ਜੀ ਇਹ।
ਹਾਂ ਜੀ।
ਜੇ 10 ਕੁਇੰਟਲ ਨਿਕਲੇ ਤਾਂ ਆਪਣਾ ਤੁਸੀਂ 20,000 ਨੂੰ ਮੰਨ 2 ਲੱਖ ਰੁਪਏ ਦੀ ਹੋ ਗਈ, 1.5 ਲੱਖ ਰੁਪਏ ਦੀ ਮੰਨ ਲਓ, 1.5 ਲੱਖ ਰੁਪਏ ਦੀ ਇਹ ਹੋ ਗਈ।
2 ਲੱਖ ਰੁਪਏ।
ਐ ਨਾ ਸਾਰੇ ਕਾਸੀ ਦਾ ਖਰਚਾ ਕੱਟ ਦੇਣਾ।
ਆਹ ਚੀਜ਼ ਨੇ,
ਇਹ ਚੀਜ਼ ਨੇ, ਆਹ ਤੁਹਾਡੀ ਬਚ ਜਾਣੀ, ਆਹ ਵੀ ਤੁਹਾਡੀ ਬਚ ਜਾਣੀ।
ਇਹ ਬਚ ਜਾਣੀ, ਇਹ ਠੀਕ ਹੈ ਜੀ।
ਇਹ ਬਾਕੀ ਇਹ ਤੁਸੀਂ ਇਹ ਐਕਸਪੈਰੀਮੈਂਟ ਕਰਿਆ ਵਾ ਜੀ ਆਪਾਂ ਨੇ।
ਹਾਂਜੀ। ਇਹ ਸੋਨਾ ਮੋਤੀ ਕਣਕ।
ਇਹ ਸੋਨਾ ਮੋਤੀ ਕਣਕ ਹੈ ਜੀ। ਆ ਜਾਓ, ਤੁਹਾਨੂੰ ਅੱਗੇ ਨੂੰ ਆ ਜਾਓ ਜੀ, ਮੈਂ ਦਿਖਾਉਂਦਾ ਤੁਹਾਨੂੰ, ਆ ਜਾ ਸੋਨਾ ਮੋਤੀ ਕਣਕ ਬਾਰੇ ਤੁਹਾਨੂੰ ਜਾਣਕਾਰੀ ਦਿੰਦਾ ਥੋੜੀ ਜਿਹੀ।
ਲੈ ਵੀ ਮਿੱਤਰੋ, ਇਹ ਆ ਗਈ ਜੀ ਸੋਨਾ ਮੋਤੀ ਕਣਕ।
ਹਾਂਜੀ।
ਠੀਕ ਹੈ ਜੀ, ਦੱਸੋ ਬਾਈ ਜੀ।
ਇਹ ਸੋਨਾ ਮੋਤੀ ਜਿਹੜੇ ਕਣਕਾਂ ਵਿੱਚੋਂ ਨਾ, ਜੇ ਕਣਕ ਦੀ ਗੱਲ ਕਰੀਏ ਆਪਾਂ, ਆਪਣੇ ਇੰਡੀਆ ਦੀ ਸਭ ਤੋਂ ਪੁਰਾਤਨ ਸਮੇਂ ਦੀ ਕਣਕ ਹੈ ਜੀ ਇਹ।
ਹਾਂਜੀ। ਪਹਿਲੀ ਕਣਕ ਆ ਜਾਣੀ ਕਿ।
ਇਹ ਪਹਿਲੀ ਕਣਕ ਹੈ ਜੀ ਇਹ।
ਲੈ ਵੀ ਮਿੱਤਰੋ, ਜਾਣੀ ਕਿ ਆਪਣੀ ਇੰਡੀਆ ਦੀ ਪਹਿਲੀ ਕਣਕ ਆ ਗਈ ਇਹ।
ਆਪਣੇ ਨਾਲ ਕਾਫੀ ਦੋਸਤ, ਆਪਣੇ ਮਿੱਤਰ, ਕਿਸਾਨ ਵੀਰ ਜੁੜੇ ਹੋਏ ਨੇ, ਉਹ ਇਹਦੀ ਖੇਤੀ ਕਰਦੇ ਨੇ ਵਧੀਆ।
ਹਾਂਜੀ। ਠੀਕ ਆ।
ਕਹਿੰਦੇ ਰੇਹ ਸਪਰੇ ਕੁਛ ਨਹੀਂ ਪੈਂਦਾ ਜੀ, ਕੁਛ ਨਹੀਂ ਪੈਂਦਾ, ਜ਼ਰੂਰਤ ਹੀ ਨਹੀਂ ਪੈਂਦੀ।
ਕੁਛ ਨਹੀਂ ਪੈਂਦਾ ਜੀ? ਜ਼ਰੂਰਤ ਨਹੀਂ ਪੈਂਦੀ।
ਅਸੀਂ ਵੀ ਐਕਸਪੈਰੀਮੈਂਟ ਕਰਿਆ, ਤੁਹਾਡੇ ਸਾਹਮਣੇ ਹੈ।
ਲੈ ਮਿੱਤਰੋ, ਇੱਕ ਦਾਣਾ ਜੀ।
ਇੱਕ ਦਾਣਾ ਲਾਇਆ ਦਾ ਜੀ ਇਹ। ਹਾਂਜੀ।
ਇੱਕ ਦਾਣੇ ਤੋਂ ਬਈ ਦੇਖ ਸਕਦੇ ਹੋ ਤੁਸੀਂ।
ਦੇਖ ਲਓ ਜੀ ਹੁਣ ਕਿੱਡਾ ਗੁੱਝਾ ਇਹ। ਇਹ 75 ਹੋਣੇ ਜੀ, ਆਪਾਂ ਨਾਲੀਆਂ ਗਿਣੂਗੇ ਨਾ ਇਹਦੀਆਂ, 75 ਨਾਲੀਆਂ ਹੋਣਗੀਆਂ ਇਹ।
ਜੀ। ਆਮ ਕਿੰਨੀਆਂ ਹੁੰਦੀਆਂ ਜੀ ਆਪਾਂ ਆਮ ਕਣਕ?
ਆਮ ਤਾਂ 12 ਕੁ ਹੁੰਦੀਆਂ ਜੀ, ਵੱਧ ਤੋਂ ਵੱਧ 15 ਹੋ ਜੂਗੀਆਂ ਜੀ।
ਅੱਛਾ ਜੀ।
ਹਾਂ, ਇਹਦੀ ਬੱਲ ਦੀ ਇਹਦੀ ਨਿਸ਼ਾਨੀ ਇਹ ਹੈ ਜੀ, ਇਹਦੀ ਬੱਲ ਬਸ ਇੰਨੀ ਕੁ ਹੁੰਦੀ ਹੈ, ਛੋਟੀ ਬੱਲ ਹੁੰਦੀ ਹੈ ਇਹਦੀ।
ਹਾਂਜੀ। ਛੋਟੀ ਹੁੰਦੀ ਹੈ ਜੀ। ਇਹ 3 ਕੁ ਇੰਚ ਦੀ ਹੋ ਗਈ ਨਾ ਜੀ।
ਹਾਂ, 2.5-3 ਇੰਚ ਦੀ ਹੁੰਦੀ ਹੈ।
2.5-3 ਇੰਚ ਦੀ ਬੱਲ ਹੁੰਦੀ ਹੈ।
ਇਹ ਨਿਸ਼ਾਨੀ ਹੈ ਇਹਦੀ।
ਹਾਂਜੀ।
ਬਾਕੀ ਇਹ ਪੱਕ ਜੇਗੀ, ਕਿਸਾਨਾਂ ਨੂੰ ਆਪਾਂ ਬੀਜ ਵੀ ਦਵਾਂਗੇ।
ਹਾਂਜੀ। ਠੀਕ।
ਆਪਾਂ ਕਿਸਾਨਾਂ ਨੂੰ ਰਿਕੁਐਸਟ ਇਹ ਕਰੂੰਗੇ ਵੀ ਤੁਸੀਂ ਫਿਲਹਾਲ ਹਲੇ ਆਪਣੇ ਘਰ ਵਾਸਤੇ ਹੀ ਇਹਨੂੰ ਉਗਾਓ।
ਠੀਕ ਹੈ। ਇਹਦੇ ਕੀ ਨੇ, ਇਹਦੇ ਆਪਾਂ ਜੇ ਫਾਇਦੇ ਦੀ ਗੱਲ ਗਲੂਟਨ ਫ੍ਰੀ।
ਗਲੂਟਨ ਫ੍ਰੀ ਆਉਂਦੀ ਹੈ ਜੀ। ਜਿਹੜਾ ਗਲੂਟਨ ਹੁੰਦਾ ਨਾ ਕਣਕ ਦੇ ਵਿੱਚ, ਉਹ ਹੱਡੀਆਂ ਭੋਰਦਾ ਜੀ।
ਠੀਕ ਹੈ ਜੀ।
ਜਦੋਂ ਤੁਹਾਡੀਆਂ ਹੱਡੀਆਂ ਭੁਰਨ ਲੱਗ ਗਈਆਂ, ਕੈਲਸ਼ੀਅਮ ਦੀ ਘਾਟ ਹੋ ਜਾਣੀ, ਉਹਦੇ ਵਾਸਤੇ ਹੁੰਦੀ ਹੈ ਜੀ ਇਹ।
ਠੀਕ ਹੈ ਜੀ।
ਇਹ ਬਹੁਤ ਜੇ ਤੁਸੀਂ ਇਹਦਾ ਆਟਾ ਇੱਕ ਵਾਰੀ ਖਾ ਲਿਆ ਨਾ ਜੀ, ਤਾਂ ਦੂਜੀ ਕਣਕ ਤੁਸੀਂ ਭੁੱਲ ਜਾਓਗੇ, ਤੁਸੀਂ ਖਾਓਗੇ ਨਹੀਂ।
ਹਾਂਜੀ, ਅੱਛਾ ਜੀ।
ਇਹ ਨਸ਼ੇ ਵਾਲਾ ਕੰਮ ਕਰਦੀ ਹੈ ਤਾਂ, ਜੇ ਕੋਈ ਫੀਮ ਬੰਦਾ ਖਾਣ ਲੱਗ ਜਾਂਦਾ ਨਾ ਜੀ, ਫਿਰ ਉਹ ਨਸ਼ਾ ਉਹ ਹੋ ਜਾਂਦਾ ਉਹਦੇ ਵਾਸਤੇ।
ਹਾਂ ਜੀ। ਠੀਕ ਹੈ ਜੀ।
ਇਹ ਉਹ ਵਾਲਾ ਸਿਸਟਮ ਹੈ ਜੀ ਇਹਦਾ।
ਠੀਕ।
ਚੰਡੀਗੜ੍ਹ ਦੇ ਮਤਲਬ ਇੰਨੇ ਬੰਦੇ ਲੱਗੇ ਹੋਏ ਨੇ, ਸਾਡਾ ਆਟਾ ਖਾਂਦੇ ਨੇ ਇਹਦਾ, ਵੀ ਉਹ ਕਹਿੰਦੇ ਅਸੀਂ ਇਹੀ ਖਾਣਾ।
ਹਾਂ ਜੀ। ਠੀਕ ਆ।
ਉਹਨਾਂ ਨੂੰ ਫਰਕ ਵੀ ਲੱਗਿਆ ਜੀ।
ਇਹ ਰੇਟ ਕਿਵੇਂ ਹੈਗਾ ਜੀ ਆਪਣੀ ਆਮ ਕਣਕ ਨਾਲੋਂ, ਜਿਹੜੀ ਆਪਣੀ ਆਮ ਹੁੰਦੀ ਹੈ ਜੀ?
ਇਹ 70 ਰੁਪਏ ਕਿੱਲੋ ਹੈ ਜੀ ਘੱਟ ਤੋਂ ਘੱਟ।
ਆਮ ਕਿੰਨੀ ਵਿਕ ਜਾਂਦੀ ਹੈ ਆਪਣੇ ਆਮ? 30-35 ਹੋਣੀ ਮੈਨੂੰ ਲੱਗਦਾ।
30-35 ਤਾਂ ਹੁਣ ਜਾ ਕੇ ਹੋਈ ਹੈ, ਪਹਿਲਾਂ 22 ਰੁਪਏ ਕਿੱਲੋ ਹੈ ਜੀ।
ਹੋਈ ਹੈ ਜੀ। ਠੀਕ ਹੈ ਜੀ।
ਜੇ ਇਹ 7 ਕੁਇੰਟਲ ਵੀ ਨਿਕਲਦੀ ਹੈ ਤਾਂ ਵੀ ਉਹਦੇ ਨਾਲੋਂ ਵਧੀਆ ਹੈ, ਨਾਲੇ ਆਰਗੈਨਿਕ ਹੈ ਜੀ, ਨਾਲੇ ਆਪਾਂ ਕਿਸੇ ਦੀ ਹੈਲਪ ਵੀ ਕਰ ਰਹੇ ਹਾਂ।
ਹਾਂ ਜੀ। ਠੀਕ ਹੈ। ਨਿਕਲਦੀ ਕਿੰਨੀ ਹੈਗੀ ਕਿੱਲੇ ਦੇ ਵਿੱਚੋਂ?
7 ਕੁਇੰਟਲ ਤੋਂ 7 ਵੀ ਨਿਕਲ ਜਾਂਦੀ, 6 ਵੀ ਨਿਕਲ ਜਾਂਦੀ, 8 ਵੀ ਨਿਕਲ ਜਾਂਦੀ।
7 ਕੁਇੰਟਲ। ਠੀਕ ਹੈ।
ਉਹ ਤੁਹਾਤੇ ਸੇਵਾ ਤੇ ਹੈ ਜੀ।
ਸੇਵਾ ਤੇ।
ਹੁਣ ਤੁਸੀਂ ਇਹ ਬੁੱਝਾ ਦੇਖ ਲਓ ਜੀ, ਐਵੇਂ ਦੇ ਸਾਰੇ ਬੁੱਝੇ ਹੋਵੇ ਤਾਂ ਝਾੜ ਤਾਂ ਵਧੂਗਾ ਜੀ।
ਹਾਂ ਜੀ। ਸਹੀ ਗੱਲ ਹੈ ਜੀ।
ਇਹ ਹੌਲੀ ਹੌਲੀ ਝਾੜ ਵਧਾਉਣਾ ਪੈਣਾ, ਪਰ ਇਹਦਾ ਸਿਰਫ ਇਹ ਆ ਵੀ ਆਪਾਂ ਬੀਜ ਨਾ ਖਰਾਬ ਕਰੀਏ, ਬੀਜ ਨੂੰ ਇਹਨੂੰ ਛੇੜਛਾੜ ਨਾ ਕਰੀਏ।
ਹਾਂ। ਠੀਕ।
ਜਿਹੜੀ ਬੀਜਾਂ ਨਾਲ ਛੇੜਛਾੜ ਹੁੰਦੀ ਹੈ ਨਾ ਜੀ, ਉਹ ਝਾੜ ਤਾਂ ਵੱਧ ਜਾਂਦਾ, ਪਰ ਕੁਆਲਿਟੀ ਘਟ ਜਾਂਦੀ ਉਹ, ਜਿਹੜੀ ਬੀਜਾਂ ਦੇ ਨਾਲ ਛੇੜਛਾੜ ਹੁੰਦੀ ਹੈ।
ਹਾਂਜੀ। ਹਾਂਜੀ। ਕੁਆਲਿਟੀ ਘੱਟ ਜਾਂਦੀ ਹੈ। ਠੀਕ ਹੈ ਜੀ। ਟੇਸਟ ਕਿੱਦਾਂ ਦਾ ਜੇ ਆਪਾਂ?
ਵੱਖਰਾ ਟੇਸਟ ਹੈ ਜੀ ਇਹਦਾ।
ਵੱਖਰਾ ਟੇਸਟ ਆਮ ਨਾਲੋਂ ਜੀ।
ਇਹਦਾ ਵੱਖਰਾ, ਆਮ ਨਾਲੋਂ ਵੱਖਰਾ ਟੇਸਟ ਹੈ ਜੀ ਇਹਦਾ।
ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋ ਕਿ ਇਹ ਹੈ ਜੀ ਆਪਣੀ
ਕਾਲੀ ਕਣਕ ਦਾ ਵੀ ਹੈਗੀ ਆਪਣੇ ਕੋਲ, ਬਲੂ ਕਣਕ ਵੀ ਹੈਗੀ ਹੈ ਜੀ। ਬਲੂ ਵੀ ਹੈਗੀ ਹੈ ਜੀ, ਹਾਂ।
ਉਹ ਇੱਥੇ ਹੈ ਜਾਂ
ਇੱਥੇ ਹੈ ਜੀ, ਉੱਧਰ ਲੱਗੀ ਹੋਈ ਹੈ ਜੀ ਉਹ।
ਦਿਖਾਈਏ ਉਹ ਆਪਾਂ ਉਹ ਵੀ ਦਿਖਾਉਣ ਵੀ ਆ ਜਾਓ ਬਈ।
ਵੀ ਟਰਾਇਲ ਲੱਗੇ, ਹਾਂਜੀ, ਉਹ ਵੀ ਦਿਖਾ ਦਿੰਦੇ।
ਲੈ ਵੀ ਮਿੱਤਰੋ, ਆ ਗਈ ਜੀ ਕਾਲੀ ਕਣਕ ਜੀ ਇਹ।
ਹਾਂਜੀ।
ਦੱਸੋ ਬਈ ਇਹਦੇ ਬਾਰੇ ਜੀ।
ਕਾਲੀ ਕਣਕ ਇਹ ਦੇਖੋ ਜੀ, ਜ਼ੂਮ ਕਰੋ ਬਾਈ ਜੀ।
ਇਹਦਾ ਬੱਲ ਵੱਡੀ ਆ ਪਹਿਲੀ।
ਹੁਣ ਹਾਂ, ਹੁਣ ਇਹ ਕਲਰ ਚੈੱਕ ਕਰੋ ਜੀ ਇਹਦਾ।
ਅੱਗੇ ਲਿਆ ਬੱਬੂ, ਅੱਗੇ ਲਿਆ, ਦਿਖਾ ਦੇ ਬਈ।
ਬੱਲ ਦੇਖੋ ਜੀ ਕਿੱਡੀ ਵੱਡੀ ਇਹਦੀ।
ਤਾਂ ਜੀ ਬੱਲ ਵੱਡੀ ਹੈ ਜੀ, ਮੋਟੀ
ਇਹ ਕਾਲੀ ਕਣਕ, ਇਹਦੇ ਵਿੱਚ ਵੀ ਗਲੂਟਨ ਦੀ ਮਾਤਰਾ ਘੱਟ ਹੁੰਦੀ ਹੈ ਜੀ।
ਠੀਕ ਹੈ ਜੀ। ਦਾਣਾ ਕੱਢੀ ਇੱਕ ਬਈ।
ਹਾਂ, ਕੱਢ ਲਓ ਜੀ, ਕੱਢ ਲਓ।
ਪਰ ਦਾਣਾ ਵੀ ਤਾਜ਼ੇ ਕੱਚੀ ਆ ਇਹ ਬਸ।
ਕੱਚੀ ਹੈ ਜੀ ਹਲੇ।
ਬਸ ਲਊਗੀ 15 ਕੁ ਦਿਨ।
ਆ ਲਓ ਜੀ।
ਲੈ ਮਿੱਤਰੋ, ਕਾਲਾ ਦਾਣਾ ਹੈਗਾ।
ਕਾਲਾ ਦਾਣਾ ਜੀ, ਆਟਾ ਵੀ ਕਾਲਾ ਜੀ ਇਹਦਾ।
ਆਟਾ ਵੀ ਕਾਲਾ, ਲੈ ਵੀ।
ਇਹ ਵੀ ਗਲੂਟਨ ਫ੍ਰੀ ਹੈ ਜੀ।
ਇਹ ਠੀਕ।
ਇਹ ਵੀ ਇੱਕ ਦਾਣਾ ਲਾਇਆ ਦਾ ਜੀ, ਦੇਖੋ ਗਰੋਥ ਦੇਖੋ ਜੀ ਇਹਦੀ।
ਠੀਕ ਹੈ ਜੀ।
ਦੂਜੀ ਨਾਲੋਂ ਤੁਹਾਨੂੰ ਕੀ ਲੱਗਦਾ ਜੀ, ਤੁਸੀਂ ਵੀ ਕਿਸਾਨਾਂ ਨਾਲ ਰੋਜ਼ ਮਿਲਦੇ ਆ ਜੀ।
ਦੂਜੇ ਨਾਲੋਂ ਵੱਧ ਆ ਜੀ। ਹਾਂਜੀ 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 ਹਾਂਜੀ, ਦੂਜੇ ਨਾਲੋਂ ਵੱਧ ਆ ਜੀ ਇਹ।
ਆਪਣੇ ਨਾਲ ਹੀ ਖੜੀ ਹੈ ਜੀ ਦੂਜੀ ਨਾਰਮਲ ਕਣਕ।
ਠੀਕ ਹੈ ਜੀ।
ਤੁਸੀਂ ਇਹਦੇ ਵਿੱਚ ਔਰ ਇਹਦੇ ਵਿੱਚ ਫਰਕ ਦੇਖ ਲਓ ਕਿੰਨਾ ਫਰਕ ਹੈ।
ਬਹੁਤ ਫਰਕ ਹੈ ਜੀ।
ਜਿਹੜੀ ਬਲੂ ਕਣਕ ਹੈ ਉਹ ਵੀ ਸੇਮ ਐਵੇਂ ਦੀ ਹੈ।
ਠੀਕ ਹੈ ਜੀ। ਉਹ ਹੈਗੀ ਆ, ਉਹ ਕਿੱਥੇ ਆਪਣੇ?
ਉਹ ਉਧਰ ਸਾਈਡ ਤੇ ਹੈ ਜੀ।
ਲੈ ਵੀ ਆ ਜਾਓ, ਤੁਹਾਨੂੰ ਆਪਾਂ ਹੁਣ ਦਿਖਾਵਾਂਗੇ ਬਲੂ ਕਣਕ ਬਈ।
ਉਹ
ਲੈ ਵੀ ਮਿੱਤਰੋ, ਇਹ ਆ ਗਈ ਜੀ ਬਲੂ ਕਣਕ ਜੀ।
ਹਾਂਜੀ।
ਇਹ ਉਹਦੇ ਵਰਗੀ ਆ ਨਾ ਜਮਾਂ ਹੀ।
ਸੇਮ ਕਾਲੀ ਵਰਗੀ ਲੱਗੇਗੀ ਜੀ, ਇਹਦੇ ਵਿੱਚ ਕਲਰ ਦਾ ਫਰਕ ਪੈ ਜਾਂਦਾ ਜੀ ਥੋੜਾ ਜਿਹਾ।
ਠੀਕ ਹੈ ਜੀ। ਹਲਕਾ ਹੁਲਕਾ ਜਿਹਾ ਪਊ ਮੈਨੂੰ ਲੱਗਦਾ ਨਾ ਜੀ।
ਹਲਕਾ ਜਿਹਾ ਕਲਰ ਦਾ ਫਰਕ ਪੈ ਜਾਂਦਾ ਜੀ।
ਠੀਕ ਹੈ ਜੀ।
ਹਾਂ, ਆਪਣੇ ਲੋਕੀ ਟਰੈਕਟਰਾਂ ਦੇ ਟਰਾਲੀਆਂ ਦੇ ਬਹੁਤ ਸ਼ੌਕੀਨ ਹੈ ਜੀ।
ਹਾਂਜੀ।
ਇਹ ਚੀਜ਼ ਦਾ ਵੀ ਸ਼ੌਂਕ ਰੱਖੋ ਜੀ।
ਸਹੀ ਗੱਲ ਹੈ, ਜ਼ਰੂਰੀ ਹੈ ਜੀ।
ਇਹ ਜਿਹੜੇ ਆਪਣੇ ਬੀਜ ਆ ਨਾ, ਇਹਨਾਂ ਦਾ ਵੀ ਸ਼ੌਂਕ ਰੱਖੋ, ਇਹ ਸ਼ੌਂਕ ਨਾਲ ਕੰਮ ਹੁੰਦਾ ਜੀ, ਐਵੇਂ ਨਹੀਂ ਹੁੰਦਾ।
ਸਹੀ ਗੱਲ ਹੈ ਜੀ।
ਪੈਸਾ ਫੂਕਣਾ ਪੈਂਦਾ ਜੀ ਇਹਦੇ ਵਾਸਤੇ।
ਸਹੀ ਗੱਲ ਹੈ।
ਟਰੈਕਟਰਾਂ ਵਾਸਤੇ ਆਪਾਂ ਬਹੁਤ ਕਿਸਾਨ ਬਹੁਤ ਪੈਸਾ, ਚਲੋ ਵਧੀਆ ਗੱਲ ਹੈ, ਉਹਨਾਂ ਦਾ ਸ਼ੌਂਕ ਹੈ, ਇਹਦਾ ਵੀ ਸ਼ੌਂਕ ਰੱਖੋ ਜੀ।
ਵਧੀਆ ਗੱਲ ਹੈ, ਸ਼ੌਂਕ ਆ ਜੀ। ਸਹੀ ਗੱਲ ਆ ਬਈ। ਦੇਖ ਸਕਦੇ ਬਈ, ਜੇ ਆਪਾਂ ਬਈ ਇੱਕ ਨਾ ਕੋਈ ਵੱਖਰੀ ਕਿਸਮ ਦੀ ਆਪਾਂ ਖੇਤੀ ਕਰਾਂਗੇ ਤਾਂ ਆਪਾਂ ਨੂੰ ਦੁੱਗਣੀ ਕਮਾਈ ਹੋ ਸਕਦੀ ਆ, ਆਰਾਮ ਨਾਲ ਹੋ ਸਕਦੀ, ਪਰ ਬਈ ਥੋੜੀ ਜਿਹੀ ਮਿਹਨਤ ਹੈਗੀ ਹੈ, ਮਿਹਨਤ ਹੈਗੀ ਆ ਨਾ ਜੀ।
ਹੋ ਸਕਦੀ ਹੈ ਜੀ, ਆਰਾਮ ਨਾਲ। ਮਿਹਨਤ ਹੈਗੀ ਹੈ ਜੀ।
ਤੇ ਬਾਕੀ ਦੇਖ ਸਕਦੇ ਹੋ ਬਈ, ਇਹ ਬੀਜ ਕਿੱਥੋਂ ਆਇਆ ਹੋਇਆ ਜੀ, ਜੇ ਪਿੱਛੋਂ ਦੀ ਗੱਲਬਾਤ?
ਬੀਜ ਤਾਂ ਇਹ ਮੋਹਾਲੀ ਵਾਲਿਆਂ ਨੇ, ਆਪਣਾ ਜਿਹੜਾ ਡਿਸਟ੍ਰਿਕਟ ਮੋਹਾਲੀ ਹੈ ਨਾ ਜੀ, ਕਾਲੀ ਕਣਕ ਦਾ ਉਹਨਾਂ ਨੇ ਸਟਾਰਟ ਕਰਿਆ ਵਾ ਜੀ ਇਹ।
ਹਾਂਜੀ, ਠੀਕ ਹੈ ਜੀ, ਮੋਹਾਲੀ ਵਾਲਿਆਂ ਨੇ।
ਹਾਂ, ਨਾਭੀ ਨੇ।
ਠੀਕ ਹੈ।
ਇੱਕ ਨਾਭੀ ਕਰਕੇ ਆਪਣਾ ਖੇਤੀਬਾੜੀ ਦੀ ਸੰਸਥਾ ਏ, ਉਹਨਾਂ ਨੇ ਹੀ ਤਿਆਰ ਕਰਿਆ ਵਾ ਜੀ।
ਹੂੰ, ਠੀਕ, ਉਹਨਾਂ ਨੇ ਤਿਆਰ ਕਰਿਆ।
ਉਹਨਾਂ ਨੇ ਤਿਆਰ ਕਰਿਆ ਵਾ ਜੀ ਬੀਜ।
ਠੀਕ ਹੈ।
ਬਾਕੀ ਜਿਹੜਾ ਸੋਨਾ ਮੋਤੀ ਆ, ਉਹ ਤਾਂ ਆਪਣਾ ਪੁਰਾਤਨ ਸਮੇਂ ਦਾ ਹੀ, ਪੁਰਾਤਨ ਸਮੇਂ ਦਾ ਹੀ ਚੱਲਦਾ ਆ ਰਿਹਾ ਜੀ।
ਉਹ ਪੁਰਾਤਨ ਸਮੇਂ। ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ ਜੀ। ਜੇ ਆਪਾਂ ਜੀ ਮੰਨ ਲਓ ਵੀ ਇੱਕ ਤਾਂ ਹੋ ਗਿਆ ਜੀ ਆਪਣੇ ਕੋਲ ਆ ਲਸਣ ਜੀ, ਬਾਕੀ ਹੋ ਗਿਆ ਜੀ ਕਣਕਾਂ, ਠੀਕ ਹੈ ਜੀ। ਬੀਜ ਇਹਦਾ ਆਪਾਂ ਨੂੰ ਕਿੱਥੋਂ ਮਿਲੂਗਾ ਜੀ, ਜੇ ਆਪਾਂ ਬੀਜ ਦੀ ਗੱਲਬਾਤ ਕਰੀਏ?
ਤੁਸੀਂ ਪਹਿਲਾਂ ਆਪਣੇ ਇਲਾਕੇ ਤੋਂ ਟਰਾਈ ਕਰ ਲਓ ਜੀ, ਜੇ ਤੁਹਾਨੂੰ ਮਿਲਦਾ ਤਾਂ ਸਹੀ ਹੈ, ਨਹੀਂ ਤੁਸੀਂ ਸਾਨੂੰ WhatsApp 'ਤੇ ਆਪਣਾ ਮੈਸੇਜ ਕਰ ਸਕਦੇ ਆ ਜੀ।
ਹਾਂਜੀ। ਠੀਕ ਆ। ਠੀਕ ਆ।
ਲਸਣ ਦਾ ਬੀਜ ਹੁਣ 2-3 ਮਹੀਨੇ ਨੂੰ ਤਿਆਰ ਹੋ ਜਾਣਾ, ਕਣਕ ਦਾ ਵੀ ਹੋ ਜਾਣਾ।
ਹੁੰਦਾ ਕਿੰਨਾ ਕੁ ਆਪਣੇ ਕੋਲੇ ਵੈਸੇ ਜੀ?
ਜੋ ਜਿੰਨਾ ਮਰਜ਼ੀ ਲੈ ਲਓ ਜੀ ਤੁਸੀਂ, ਕਿਉਂਕਿ ਸਾਡੇ ਕੋਲ ਇੱਕ ਹੋਰ ਵੀ ਮੈਂ ਤੁਹਾਨੂੰ ਖਾਸ ਗੱਲ ਦੱਸਦਾ ਜੀ, ਜੇ ਕਿਸੇ ਕਿਸਾਨ ਕੋਲ ਔਰਗੈਨਿਕ ਕਣਕ ਹੋਵੇ ਨਾ ਵਿਕੇ, ਕਾਲੀ ਕਣਕ ਹੋਵੇ ਨਾ ਵਿਕੇ, ਸੋਨਾ ਮੋਤੀ ਹੋਵੇ ਨਾ ਵਿਕੇ, ਅਸੀਂ ਬੈਠੇ ਹੋ, ਅਸੀਂ ਸਾਰੀ ਲੈ ਲੂੰਗੇ, ਚਾਹੇ 10 ਕੁਆਂਟਲ ਹੋਵੇ ਜਾਂ 100 ਕੁਆਂਟਲ।
ਹਾਂਜੀ। ਹਾਂ। ਹਾਂ। ਠੀਕ ਹੈ ਜੀ। ਲੈ ਵੀ ਇੰਨੀ ਤੁਸੀਂ ਦੇਖ ਸਕਦੇ ਹੋ ਕਿ ਵੀ ਜੇ ਤੁਹਾਡੇ ਕੋਲ ਕਣਕ ਹੈਗੀ ਹੈ ਤਾਂ ਤੁਸੀਂ ਆ ਕੇ ਵੀਰਾਂ ਦੇ ਕੋਲੇ ਵੇਚ ਸਕਦੇ ਹੋ ਨਾ ਵੀ।
ਅਸੀਂ ਰੇਟ ਵੀ ਪੂਰਾ ਦਊਂਗੇ ਜੀ, ਪੂਰਾ ਫੁੱਲ ਰੇਟ ਦਊਂਗੇ।
ਹਾਂਜੀ। ਠੀਕ।
ਕਿਸਾਨ ਉਰੇ ਆ ਕੇ ਵੇਚ ਵੀ ਸਕਦਾ, ਕਿਸਾਨ ਸਾਡੇ ਤੋਂ ਬੀਜ ਵੀ ਲੈ ਸਕਦਾ।
ਹਾਂ। ਠੀਕ।
ਅਸੀਂ ਐਗਰੀਮੈਂਟ ਕਿਸੇ ਨਾਲ ਨਹੀਂ ਕਰਦੇ।
ਐਗਰੀਮੈਂਟ ਨਹੀਂ ਕਰਦੇ।
ਕਈ ਲੋਕੀ ਕਹਿੰਦੇ ਸਾਡੇ ਨਾਲ ਐਗਰੀਮੈਂਟ ਕਰ ਲਓ, ਉਹ ਕਰ ਲਓ, ਇਹ ਕਰ ਲਓ।
ਠੀਕ।
ਐਗਰੀਮੈਂਟ ਵਾਸਤੇ ਉਹ ਬੰਦਾ ਕਹਿੰਦਾ ਹੁੰਦਾ ਜਿਹਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ ਹੁੰਦਾ ਜੀ, ਵੀ ਯਾਰ ਮੈਂ ਕਰ ਨਹੀਂ ਪਾਊਂਗਾ ਇਹਨੂੰ।
ਸਹੀ ਗੱਲ। ਹਾਂ ਜੀ।
ਅਸੀਂ ਫੁੱਲ ਹੈਲਪ ਕਰੂੰਗੇ, 101% ਹੈਲਪ ਕਰੂੰਗੇ।
ਠੀਕ ਹੈ। ਮਾਰਕੀਟ ਦਿਓਗੇ ਯਾਨੀ ਕਿ ਉਹਨਾਂ ਨੂੰ ਵੀ ਇਹ ਇੱਥੇ ਵੇਚ ਸਕਦੇ ਹੋਗੇ, ਐਵੇਂ ਕਰਕੇ ਵੇਚ ਸਕਦੇ ਆਪਾਂ ਜੀ ਇਹਨੂੰ।
ਸਾਡਾ ਦਫ਼ਤਰ ਬਿਲਕੁਲ। ਅਸੀਂ ਹੈਲਪ ਪੂਰੀ ਕਰੂੰਗੇ ਜੀ, ਜਿੰਨੀ ਸਾਡੇ ਵਿੱਚ ਕੋਸ਼ਿਸ਼ ਪੂਰੀ ਹੋਊਗੀ ਸਾਡੀ।
ਪੂਰੀ ਕਰਾਂਗੇ।
ਉਹਦੀ ਵੀ ਸੋਨਾ ਮੋਤੀ ਤਾਂ ਮੈਂ ਤੁਹਾਨੂੰ ਦੱਸਿਆ ਸਾਡਾ ਪੂਰਾ ਨਹੀਂ ਹੁੰਦਾ, ਆਟਾ ਹੀ ਨਹੀਂ ਪੂਰਾ ਹੁੰਦਾ ਸੀ, ਆਟਾ ਵੀ ਵੇਚਦੇ ਆ ਜੀ।
ਆਟੇ ਵੇਚਦੇ ਆ।
ਹੁਣ ਥੋੜ੍ਹਾ ਜਿਹਾ ਤੁਸੀਂ ਮੇਰੇ ਆਪਾਂ ਕਿਸਾਨ ਦਾ ਇੱਕ ਦਫ਼ਤਰ ਵੀ ਦੇਖ ਲਓ ਤੁਸੀਂ, ਦਫ਼ਤਰ ਬਣਾਇਆ ਹੋਇਆ, ਉੱਥੇ ਹੋਰ ਵੀ ਚੀਜ਼ਾਂ ਹੈ ਨੇ ਦਿਖਾਣੇ ਵਾਸਤੇ, ਤੁਸੀਂ ਉਹ ਵੀ ਕਵਰ ਕਰ ਲਓ।
ਹਾਂਜੀ। ਠੀਕ ਹੈ ਜੀ, ਉਹ ਵੀ ਦਿਖਾਵਾਂਗੇ। ਬਾਕੀ ਬਾਈ ਜੀ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜੇ ਕਿਸੇ ਵੀ ਮੇਰੇ ਵੀਰ ਨੂੰ ਬਈ ਇਹਨਾਂ ਦੇ ਵਿੱਚ ਕਿਸੇ ਦਾ ਵੀ ਬੀਜ ਚਾਹੀਦਾ ਹੋਵੇ ਜਾਂ ਫਿਰ ਬਾਈ ਤੁਸੀਂ ਖਾਣ ਵਾਸਤੇ ਵੀ ਕਣਕ ਲੈ ਕੇ ਜਾਣੀ ਹੋਵੇ ਤਾਂ ਤੁਸੀਂ ਵੀਰੇ ਨਾਲ ਬਾਈ ਸੰਪਰਕ ਕਰਕੇ ਆ ਸਕਦੇ ਹੋ। ਬਾਕੀ ਬਾਈ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਬਾਈ।
ਸਤਿ ਸ਼੍ਰੀ ਅਕਾਲ ਭਾਜੀ।